ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬੀ ਦੀ ਇੱਕ ਬੜੀ ਮਸ਼ਹੂਰ ਕਹਾਵਤ ਹੈ, ਹਰ ਇੱਕ ਨੇ ਸੁਣੀ ਹੋਣੀ, ਅਸੀਂ ਵੀ ਸੁਣੀ ਹੈ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਸਵਾਦ ਤੋਂ ਬਿਨਾਂ ਤਾਂ ਜੀ ਸਕਦੇ ਹੋ, ਜਹਾਨ ਤੋਂ ਬਿਨਾਂ ਨਹੀਂ ਜੀ ਸਕਦੇ। ਇਸ ਕਰਕੇ ਇੰਨੀ ਵੈਲਿਊ ਹੈ, ਇੰਨੀ ਇੰਪੋਰਟੈਂਸ ਅੱਖਾਂ ਦੀ ਹੈ। ਇਸੇ ਕਰਕੇ ਕਹਾਵਤਾਂ ਬਣੀ ਹੈ ਕਿ ਜੇ ਤੁਹਾਡੀਆਂ ਅੱਖਾਂ ਦਾ ਕੋਈ ਨੁਕਸਾਨ ਹੋ ਗਿਆ ਤਾਂ ਤੁਹਾਡੇ ਹੱਥੋਂ ਜਹਾਨ ਚਲਾ ਜਾਂਦਾ। ਆਮ ਤੌਰ ਤੇ ਅਸੀਂ ਦੇਖਿਆ ਹੋਇਆ ਇੱਕ ਸ਼ੁਰੂ ਤੋਂ ਹੀ ਇਹ ਗੱਲਾਂ ਚੱਲਦੀਆਂ ਆ ਰਹੀਆਂ ਨੇ ਕਿ ਆਈਜ਼ ਇੰਨਾ ਸੈਂਸਿਟਿਵ ਪੁਆਇੰਟ ਹੈ ਕਿ ਤੁਸੀਂ ਕਿਸੇ ਵੀ ਨੀਮ ਹਕੀਮ ਖਤਰਾ ਜਾਨ ਕੋਲ ਜਾ ਹੀ ਨਹੀਂ ਸਕਦੇ, ਰਿਸਕ ਲੈ ਹੀ ਨਹੀਂ ਸਕਦੇ ਕਿ ਸਾਡੀਆਂ ਅੱਖਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਛਾੜ ਉਹ ਲੋਕ ਕਰਨ ਜਿਨ੍ਹਾਂ ਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਹੈ। ਸੋ ਇਸ ਕਰਕੇ ਜਦੋਂ ਵੀ ਅੱਖਾਂ ਦੀ ਭਾਵੇਂ ਕੋਈ ਛੋਟੀ ਤਕਲੀਫ ਹੋਵੇ, ਵੱਡੀ ਤਕਲੀਫ ਹੋਵੇ, ਹਮੇਸ਼ਾ ਉਸ ਹਸਪੀਟਲ ਦੇ ਵਿੱਚ ਜਾਣਾ ਚਾਹੀਦਾ ਜਿੱਥੇ ਤੁਹਾਡਾ ਭਰੋਸਾ ਹੋਵੇ, ਜਿਹੜਾ ਹਸਪੀਟਲ ਦਾ ਨਾਮਣਾ ਖੱਟਿਆ ਹੋਵੇ ਇਹਨਾਂ ਗੱਲਾਂ ਦੇ ਵਿੱਚ। ਤੇ ਜੇਕਰ ਆਈ ਹਸਪੀਟਲਸ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਨਾਰਥ ਇੰਡੀਆ ਦੇ ਵਿੱਚ ਕੁਝ ਹੱਥਾਂ ਤੇ ਗਿਣਨ ਵਾਲੇ ਹੀ ਹਸਪੀਟਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਸਪੀਟਲ ਜਿਹੜਾ ਬਹੁਤ ਹੀ ਮਸ਼ਹੂਰ ਹੈ ਪੂਰੀ ਟਰਾਈ ਸਿਟੀ ਦੇ ਵਿੱਚ, ਉਹ ਹੈ ਸੋਹਾਣਾ ਹਸਪੀਟਲ। ਸ਼ੁਰੂਆਤ ਤਾਂ ਇਸ ਹਸਪੀਟਲ ਦੀ ਸ਼ੁਰੂ ਹੋਈ ਸੀ ਅੱਖਾਂ ਦੇ ਹਸਪੀਟਲ ਤੋਂ, ਪਰ ਜਿਵੇਂ ਜਿਵੇਂ ਸਮਾਂ ਲੰਘਦਾ ਰਿਹਾ ਬਹੁਤ ਸਾਰੇ ਫੀਲਡਸ ਦੇ ਵਿੱਚ ਇਸ ਹਸਪੀਟਲ ਨੇ ਮੱਲਾਂ ਮਾਰੀਆਂ ਤੇ ਅੱਜ ਕਿਸੇ ਵੀ ਪਹਿਚਾਣ ਦਾ ਮੁਹਤਾਜ ਇਹ ਹਸਪੀਟਲ ਨਹੀਂ ਹੈ। ਪੂਰੇ ਨਾਰਥ ਇੰਡੀਆ ਦੇ ਵਿੱਚ ਦੂਰੋਂ ਦੂਰੋਂ ਲੋਕੀ ਇਸ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਨ ਲਈ ਆਉਂਦੇ ਨੇ, ਈਵਨ ਅਬਰੋਡ ਤੋਂ ਵੀ ਜਿਹੜੇ ਲੋਕ ਨੇ ਇਸ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਆਉਂਦੇ ਨੇ। ਅੱਜ ਅਸੀਂ ਗੱਲ ਆਈ ਸੈਕਟਰ ਦੀ ਕਰਾਂਗੇ, ਕਿਉਂਕਿ ਜਿਸ ਹਸਪਤਾਲ ਦੀ ਬੁਨਿਆਦ ਅੱਖਾਂ ਦਾ ਹਸਪੀਟਲ ਸੀਗਾ, ਉਹ ਬੁਨਿਆਦ ਤੋਂ ਇਹ ਕੰਮ ਸ਼ੁਰੂ ਹੋਇਆ। ਜੇ ਤੁਹਾਡੀ ਬੁਨਿਆਦ ਮਜ਼ਬੂਤ ਹੈ ਤਾਂ ਯਕੀਨੀ ਤੌਰ ਤੇ ਜਿੰਨੀਆਂ ਮਰਜ਼ੀ ਮੰਜ਼ਿਲਾਂ ਤੁਸੀਂ ਬਣਾ ਸਕਦੇ ਹੋ। ਜੇ ਮਜ਼ਬੂਤ ਮਿਆਦ ਨਹੀਂ ਹੈ, ਬੁਨਿਆਦ ਨਹੀਂ ਹੈ, ਫਿਰ ਇਹ ਹਸਪੀਟਲ ਜਾਂ ਕੋਈ ਵੀ ਇਮਾਰਤ ਹੈ ਜਿਹੜੀ ਉਹ ਟਿਕਦੀ ਨਹੀਂ। ਇਹ ਇੱਕ ਸਭ ਤੋਂ ਵੱਡਾ ਇਸ਼ਾਰਾ ਹੈ ਕਿ ਅੱਖਾਂ ਦਾ ਹਸਪਤਾਲ ਵਧੀਆ ਸੀ ਤਾਂ ਹੀ ਫਿਰ ਅੱਗੇ ਅੱਗੇ ਵੱਧਦਾ ਰਿਹਾ। ਸਾਡੇ ਨਾਲ ਅੱਜ ਇੱਕ ਖਾਸ ਮਹਿਮਾਨ ਮੌਜੂਦ ਨੇ ਜਿਨ੍ਹਾਂ ਦੇ ਉੱਤੇ ਸਾਰੀ ਇਹ ਜ਼ਿੰਮੇਵਾਰੀ ਹੈਗੀ ਹੈ ਕਿ ਕਿਵੇਂ ਉਸ ਹਸਪੀਟਲ ਦੇ ਵਿੱਚ ਅੱਖਾਂ ਦੇ ਪ੍ਰਤੀ ਕੋਈ ਵੀ ਮਰੀਜ਼ ਆਂਦਾ, ਛੋਟਾ ਹੋਵੇ ਵੱਡਾ ਹੋਵੇ, ਇਲਾਜ ਥੋੜਾ ਕਰਾਉਣਾ ਹੋਵੇ ਜ਼ਿਆਦਾ ਕਰਾਉਣਾ ਹੋਵੇ, ਸਾਰੀ ਸਰਦਰਦੀ ਤੇ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ। ਡਾਕਟਰ ਅਮਨਪ੍ਰੀਤ ਕੌਰ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ। Doctor Amanpreet Kaur chief operating officer ਨੇ, ਸੀਨੀਅਰ ਸਰਜਨ ਵੀ ਨੇ ਸੋਹਾਣਾ ਆਈ ਹਸਪੀਟਲ ਦੇ। ਵੈਸੇ ਤਾਂ ਇਹਨਾਂ ਦੀ ਜੇ ਸਿਫਤ ਕਰਨ ਲੱਗ ਜਾਈਏ ਜਾਂ ਇਹਨਾਂ ਦੀਆਂ ਪ੍ਰਾਪਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਰਾ ਐਪੀਸੋਡ ਇਹਦੇ 'ਚ ਹੀ ਨਿਕਲ ਜਾਣਾ, ਪਰ ਸਾਡੇ ਮਨਸ਼ਾ ਇਹ ਹੈ ਕਿ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਜਿਨ੍ਹਾਂ ਨੂੰ ਕੋਈ ਆਏ ਦੀ ਪ੍ਰੋਬਲਮ ਹੈਗੀ ਹੈ, ਤੇ ਉਹ ਪ੍ਰੋਬਲਮਸ ਕਿਵੇਂ ਸੋਲਵ ਹੋ ਸਕਦੀਆਂ, ਕਿਸ ਤਰੀਕੇ ਨਾਲ ਹੋ ਸਕਦੀਆਂ, ਉਹਨਾਂ ਬਾਰੇ ਜ਼ਿਆਦਾ ਜਾਣਕਾਰੀ ਦਿੱਤੀ ਜਾਵੇ। ਥੋੜ੍ਹਾ ਜਿਹਾ ਮੈਨੂੰ ਆਪਣਾ ਸਫ਼ਰ ਬਾਰੇ ਦੱਸੋ, ਕਿਉਂਕਿ ਪਚਾਨਵੇਂ ਦੇ ਵਿੱਚ ਇਹ ਹਸਪੀਟਲ ਸ਼ੁਰੂ ਹੁੰਦਾ, ਕਿਉਂਕਿ ਅਸੀਂ ਤਾਂ ਸ਼ੁਰੂ ਤੋਂ ਹੀ ਇਸ ਹਸਪੀਟਲ ਬਾਰੇ ਦੇਖ ਰਹੇ ਹਾਂ। ਉਦੋਂ ਤੋਂ ਸਾਨੂੰ ਇਹ ਲੱਗਿਆ ਕਿ ਸੀ ਸੋਹਾਣਾ ਦੀ ਪਹਿਚਾਣ ਹੀ ਸੋਹਾਣਾ ਆਈ ਹਸਪੀਟਲ ਕਰਕੇ ਹੋਈ ਸੀ, ਤੇ ਪਚਾਨਵੇਂ ਦੇ ਵਿੱਚ ਇਹ ਸ਼ੁਰੂ ਹੋਇਆ। ਤੁਸੀਂ ਕਦੋਂ ਜੁਆਇਨ ਕੀਤਾ ਤੇ ਸ਼ੁਰੂ ਜਦੋਂ ਆਈ ਹਸਪੀਟਲ ਤੋਂ ਹੋਇਆ ਸੀ ਤਾਂ ਕਦੇ ਜ਼ਿਹਨ ਦੇ ਵਿੱਚ ਆਇਆ ਸੀ ਕਿ ਇੱਥੇ ਤੱਕ ਵੀ ਪਹੁੰਚ ਪਾਵਾਂਗੇ?
ਸਭ ਤੋਂ ਪਹਿਲੇ ਮੈਂ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਦਿੱਤਾ ਗਿਆ ਹੈਗਾ ਕਿ ਮੈਂ ਦਰਸ਼ਕਾਂ ਨੂੰ ਦੱਸਾਂ ਇੱਥੇ ਆ ਕੇ ਹਰਪ੍ਰੀਤ ਜੀ ਤੁਹਾਡੇ ਰਾਹੀਂ।
Thank you. ਜੀ। ਹੂੰ
ਉੱਨੀ ਸੌ ਪਚਾਨਵੇਂ ਦੇ ਵਿੱਚ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਨੇ ਇਸ ਹਸਪੀਟਲ ਦਾ ਨੀਂਹ ਪੱਥਰ ਰੱਖਿਆ।
ਹੂੰ ਹੂੰ
ਉਹਨਾਂ ਦਾ ਇੱਕ ਮੋਟੋ ਸੀਗਾ ਕਿ ਇਸ ਹਸਪੀਟਲ ਦੇ ਵਿੱਚ ਜਿੰਨੀ ਵੀ ਵਰਲਡ ਵਾਈਡ ਟੈਕਨੋਲੋਜੀ ਅਵੇਲੇਬਲ ਹੈਗੀ ਹੈ, ਉਹ ਵਾਜਿਬ ਰੇਟਾਂ ਦੇ ਵਿੱਚ, ਅਫੋਰਡੇਬਲ ਰੇਟਾਂ ਦੇ ਵਿੱਚ ਮਾਸਸ ਨੂੰ ਅਵੇਲੇਬਲ ਹੋਏ, ਤੇ ਇਸ ਮੋਟੋ ਦੇ ਨਾਲ ਇਸ ਹਸਪੀਟਲ ਨੂੰ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ।
ਹੂੰ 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 ਹੂੰ
ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਚਿੱਟੇ ਮੋਤੀਏ ਦਾ ਇਲਾਜ ਹਰ ਪਾਸੇ ਟਾਂਕੇ ਦੇ ਰਾਹੀਂ ਅਸੀਂ ਕਰਦੇ ਸੀਗੇ, ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਸੋਹਾਣਾ ਹਸਪੀਟਲ ਦੇ ਦੇ ਵਿੱਚ ਇਹਨਾਂ ਮਸ਼ੀਨਾਂ ਦੇ ਰਾਹੀਂ ਅਸੀਂ ਫੇਕੋ ਇਮਲਸੀਫਿਕੇਸ਼ਨ ਟੈਕਨੀਕ ਦੇ ਨਾਲ ਚਿੱਟੇ ਮੋਤੀਏ ਨੂੰ ਅਸੀਂ ਲੇਜ਼ਰ ਦੇ ਨਾਲ ਰਿਮੂਵ ਕਰਕੇ ਇੱਕ ਲੈਂਸ ਇੰਪਲਾਂਟ ਕਰਨਾ ਸ਼ੁਰੂ ਕੀਤਾ।
ਹੂੰ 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 ਹੂੰ
ਤੇ ਜੇ ਅਸੀਂ ਗੱਲ ਕਰੀਏ ਤੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ ਹੈਗਾ, ਤੇ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ ਕਿ ਹੁਣ ਫੇਕੋ ਇਮਲਸੀਫਿਕੇਸ਼ਨ ਨੂੰ ਵੀ ਪਿੱਛੇ ਛੱਡ ਦਿੱਤਾ ਗਿਆ ਹੈ, ਤੇ ਹੁਣ ਰੋਬੋਟਿਕ ਤਰੀਕੇ ਦੇ ਨਾਲ ਅਸੀਂ ਕੈਟਰੈਕਟ ਜਾਂ ਚਿੱਟੇ ਮੋਤੀਏ ਦਾ ਇਲਾਜ ਕਰਦੇ ਹਾਂ ਤੇ ਇੱਕ ਲੈਂਸ ਇੰਪਲਾਂਟ ਕੀਤਾ ਜਾਂਦਾ ਹੈ।
ਬਿਲਕੁਲ। ਹੂੰ ਵਾਹ। ਹੂੰ ਹੂੰ
ਤੇ ਹਰ ਤਰ੍ਹਾਂ ਦੇ ਲੈਂਸ ਸੋਹਾਣਾ ਹਸਪੀਟਲ ਦੇ ਵਿੱਚ ਅਵੇਲੇਬਲ ਨੇ, ਜਿਹਦੇ ਵਿੱਚ ਅਸੀਂ ਪੇਸ਼ੈਂਟ ਨੂੰ, ਜੇ ਪੇਸ਼ੈਂਟ ਚਾਹੁੰਦਾ ਹੈ ਕਿ ਮੈਂ ਚਸ਼ਮਾ ਨਹੀਂ ਪਾਣਾ, ਤੇ ਉਹਨੂੰ ਦੂਰ ਨੇੜੇ ਦੋਨਾਂ ਦਾ ਹੀ ਚਸ਼ਮਾ ਉਤਰ ਜਾਂਦਾ ਹੈ, ਜਾਂ ਉਹਨਾਂ ਦੀ ਨੀਡ ਨੂੰ ਸਮਝਦੇ ਹੋਏ ਜੇ ਉਹਨਾਂ ਨੇ ਰਾਤ ਨੂੰ ਡਰਾਈਵਿੰਗ ਕਰਨੀ ਹੈ ਤਾਂ multifocal lens, monofocal lens, monofocal advanced lens, ਹਰ ਤਰ੍ਹਾਂ ਦੇ ਲੈਂਸ ਅਵੇਲੇਬਲ ਹੈਗੇ ਨੇ ਹੁਣ ਸੋਹਾਣਾ ਹਸਪੀਟਲ ਦੇ ਵਿੱਚ।
ਹੂੰ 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 ਵਾਹ। ਹੂੰ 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 ਇਹ ਅ, ਅ, ਪਰ ਇਹ ਗੱਲ ਤੁਸੀਂ ਮੰਨਦੇ ਹੋ ਕਿ ਅੱਜ ਤੁਹਾਡਾ ਸੁਪਰ ਸਪੈਸ਼ਲਿਸਟੀ, ਮਲਟੀ ਸਪੈਸ਼ਲਿਸਟੀ ਹਸਪੀਟਲ ਬਣ ਗਿਆ, ਪਰ ਜਿਹੜਾ ਬੇਸ ਸੀਗਾ, ਲੋਕਾਂ ਦਾ ਵਿਸ਼ਵਾਸ ਸੀਗਾ, ਉਹ ਆਈ ਹਸਪੀਟਲ ਤੋਂ ਹੀ ਚੱਲਿਆ। ਜੇ ਉਹ ਵਿਸ਼ਵਾਸ ਸੀਗਾ ਤਾਂ ਹੀ ਅੱਜ ਇੱਥੇ ਤੱਕ ਪਹੁੰਚਿਆ ਹੈ।
ਬਿਲਕੁਲ ਠੀਕ ਕਹਿ ਰਹੇ ਹੋ ਹਰਪ੍ਰੀਤ ਜੀ।
ਹੂੰ
ਜਿਵੇਂ ਕਿ ਤੁਸੀਂ ਕਿਹਾ ਕਿ ਜਦ ਤੱਕ ਨੀਂਹ ਸਟਰੋਂਗ ਹੋਏਗੀ ਤੇ ਨੀਂਹ ਤੋਂ ਬਾਅਦ ਅਸੀਂ ਉਹਦੇ ਉੱਤੇ ਜਿੰਨੀ ਮਰਜ਼ੀ ਮੰਜ਼ਲਾਂ ਬਣਾ ਸਕਦੇ ਹਾਂ, ਤੇ ਨੀਂਹ ਹੀ ਕਾਫੀ ਸਟਰੋਂਗ ਰਹੀ ਹੈ।
ਹੂੰ ਹੂੰ ਬਿਲਕੁਲ। ਹੂੰ ਯੈਸ।
ਤੇ ਉਸ ਸਮੇਂ ਵਿੱਚ ਵੀ ਨਾਰਥ ਇੰਡੀਆ ਦੇ ਵਿੱਚ ਬਹੁਤ ਘੱਟ ਹੀ, ਕੁਝ ਹੀ ਹਸਪੀਟਲ ਸੀਗੇ।
ਹੂੰ ਹਾਂ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜੀ, ਲੋਕ ਟਾਈਮ ਲੈਣ ਲਈ ਆਉਂਦੇ ਹੁੰਦੇ ਸੀਗੇ ਵੀ ਸੋਹਾਣਾ ਹਸਪੀਟਲ ਟਾਈਮ ਦਵਾ ਦਿਓ, ਕਿਉਂਕਿ ਉਦੋਂ ਉਸ ਵਕਤ ਬੜਾ ਹੀ ਨਿਊ ਸੀਗਾ ਹਨਾ, ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਸੀ ਕਿ ਬਿਨਾਂ ਟਾਂਕੇ ਤੋਂ ਵੀ ਇਲਾਜ ਹੋ ਸਕਦਾ।
ਹੂੰ
ਹੂੰ
ਬਿਲਕੁਲ ਬਿਲਕੁਲ। ਔਰ ਉਸ ਤੋਂ ਇਲਾਵਾ ਪਰਦਾ, ਜਿਹੜਾ ਕਿ ਸਾਡੀ ਅੱਖ ਦਾ ਇੱਕ ਬਹੁਤ ਨਾਜ਼ੁਕ ਪਾਰਟ ਹੁੰਦਾ ਹੈਗਾ, ਜਿਹੜੀ ਕਿ ਅੱਖ ਦੀ ਬੈਟਰੀ ਜਿਹਨੂੰ ਕਿਹਾ ਜਾਂਦਾ ਹੈਗਾ, ਉਹਦਾ ਇਲਾਜ ਵੀ ਬਹੁਤ ਕੁਝ ਕੁਝ ਜਗ੍ਹਾਵਾਂ ਤੇ, ਚੇਨਈ ਵਰਗੇ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਜਾ ਕੇ ਇਸ ਦਾ ਪਰਦੇ ਦਾ ਇਲਾਜ ਹੁੰਦਾ ਸੀਗਾ।
ਹੂੰ ਹੂੰ ਜੀ ਜੀ। ਹੂੰ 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 ਹੂੰ
ਤੇ ਸੋਹਾਣਾ ਹਸਪੀਟਲ ਦੇ ਵਿੱਚ ਚਿੱਟੇ ਮੋਤੀਏ ਤੋਂ ਇਲਾਵਾ, ਜਿਹੜਾ ਕਿ ਬਿਨਾਂ ਟਾਂਕੇ ਤੋਂ ਹੋਣ ਲੱਗਿਆ, ਉਸ ਤੋਂ ਇਲਾਵਾ ਪਰਦੇ ਦਾ ਇਲਾਜ ਵੀ ਉਸ ਟਾਈਮ ਤੋਂ ਹੀ ਅਸੀਂ ਉੱਨੀ ਸੌ ਪਚਾਨਵੇਂ ਤੋਂ ਇਸ ਬਿਮਾਰੀਆਂ ਦਾ ਇਲਾਜ ਕਰ ਰਹੇ ਹਾਂ।
ਹੂੰ ਹੂੰ ਹੂੰ
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਇੰਡੀਆ ਇੱਕ ਡਾਇਬਟਿਕ ਕੈਪੀਟਲ ਬਣ ਚੁੱਕਿਆ ਹੈਗਾ, ਤੇ ਸਾਨੂੰ ਹਰ ਤੀਸਰੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਹੈਗੀ ਹੈ।
ਬਿਲਕੁਲ। ਹੂੰ ਹੂੰ ਹੂੰ
ਤੇ ਸ਼ੂਗਰ ਜਿਹੜਾ ਹੈ ਸਾਡੇ ਸਰੀਰ ਦੇ ਵਿੱਚ ਦਿਮਾਗ, ਕਿਡਨੀਆਂ ਤੇ ਅੱਖਾਂ ਤੇ ਅਸਰ ਕਰਦਾ ਹੈ, ਤੇ ਅੱਖਾਂ ਤੇ ਜਦ ਅਸਰ ਕਰਦਾ ਹੈ ਤੇ ਪਰਮਾਨੈਂਟਲੀ ਜਿਹੜੀ ਸਾਡੀ ਨਜ਼ਰ ਹੈ ਉਹ ਖਤਮ ਹੋ ਸਕਦੀ ਹੈਗੀ ਹੈ।
ਹੂੰ ਅੱਖਾਂ ਤੇ ਬਹੁਤ ਅਸਰ ਕਰਦਾ। ਹੂੰ
ਤੇ ਪਰਦੇ ਨੂੰ ਜਾਂਚਣ ਵਾਸਤੇ ਸੋਹਾਣਾ ਹਸਪੀਟਲ ਦੇ ਵਿੱਚ ਇਟਸੈਲਫ ਇੱਕ ਚਾਰ ਡਾਕਟਰਾਂ ਦੀ ਵੱਡੀ ਟੀਮ ਹੈਗੀ ਹੈ, ਜਿਹਦੇ ਵਿੱਚ ਅਸੀਂ ਪਰਦੇ ਨੂੰ, ਪਰਦੇ ਦਾ ਇੱਕ ਐਂਡ ਤੋਂ ਲੈ ਕੇ ਹੁਣ ਸਾਰਾ ਇਲਾਜ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਉੱਨੀ ਸੌ ਪਚਾਨਵੇਂ ਦੇ ਵਿੱਚ ਜਦ ਇਸ ਇਲਾਜ ਨੂੰ ਸ਼ੁਰੂ ਕੀਤਾ ਗਿਆ ਸੀ ਤਾਂ ਟਾਂਕੇ ਨਾਲ ਇਹਦੀ ਸਰਜਰੀ ਹੁੰਦੀ ਸੀਗੀ ਤੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਇਹਨੂੰ ਸੂਚਰਲੈਸ ਸਰਜਰੀ ਦੇ ਨਾਲ ਅਸੀਂ ਕਰਦੇ ਹਾਂ।
ਇੱਕ ਇੱਕ ਛੋਟੀ ਜਿਹੀ ਮੈਂ ਗੱਲ ਇੱਕ ਲੇਮੈਨ ਦੀ ਭਾਸ਼ਾ ਸਮਝਣਾ ਚਾਹੁੰਦਾ, ਜਿਹੜੇ ਦਰਸ਼ਕ ਦੇਖ ਰਹੇ ਹੋ ਵੀ, ਕੋਈ ਵੀ ਪੇਸ਼ੈਂਟ ਜਿਵੇਂ ਤੁਹਾਡੇ ਹਸਪੀਟਲ ਸੋਹਾਣਾ ਹਸਪੀਟਲ ਦੇ ਵਿੱਚ ਆਉਂਦਾ ਤਾਂ ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਵੀ ਭਾਵੇਂ ਉਹਦੀ ਅੱਖਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਕਿੱਥੋਂ ਸ਼ੁਰੂਆਤ ਤੁਸੀਂ ਕਿੱਥੋਂ ਕਰਦੇ ਹੋ?
ਸਭ ਤੋਂ ਪਹਿਲੇ ਪੇਸ਼ੈਂਟ ਰਜਿਸਟ੍ਰੇਸ਼ਨ ਕਰਵਾਉਂਦਾ ਹੈ ਤੇ ਉਸ ਤੋਂ ਬਾਅਦ ਉਹਦਾ ਇੱਕ ਨਾਰਮਲ ਪ੍ਰੈਸ਼ਰ ਚੈੱਕ ਕੀਤਾ ਜਾਂਦਾ ਹੈਗਾ ਤੇ ਇੱਕ A R machine ਹੁੰਦੀ ਹੈ ਜਿਹਦੇ ਵਿੱਚ ਉਹਦਾ ਇੱਕ ਬੇਸ ਲਾਈਨ ਨੰਬਰ ਅਸੀਂ ਜਾਂਚਦੇ ਹਾਂ। ਉਸ ਤੋਂ ਬਾਅਦ ਇੱਕ ਟ੍ਰੇਨਡ ਆਪਟੋਮੈਟ੍ਰਿਸਟ ਹੁੰਦੇ ਨੇ ਜਿਹੜੇ ਕਿ ਉਹਨਾਂ ਨੂੰ ਜਾਂਚਦੇ ਨੇ, ਉਹਨਾਂ ਦੇ ਅੱਖ ਦੇ ਵਿੱਚ ਪ੍ਰੋਪਰ ਜਿਹੜਾ ਨੰਬਰ ਚਾਹੀਦਾ ਹੈਗਾ, ਪ੍ਰੋਪਰ ਰਿਫਰੈਕਸ਼ਨ ਕਰਕੇ ਚਸ਼ਮੇ ਦਾ ਨੰਬਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਪੇਸ਼ੈਂਟ ਨੂੰ ਅੱਗੇ ਡਾਕਟਰ ਚੈੱਕ ਕਰਦਾ ਹੈ। ਜਦ ਪੇਸ਼ੈਂਟ ਡਾਕਟਰ ਕੋਲ ਪਹੁੰਚਦਾ ਹੈ ਤੇ ਫਿਰ ਉਸ ਤੋਂ ਬਾਅਦ ਅਸੀਂ ਪੇਸ਼ੈਂਟ ਦੇ ਵਿੱਚ ਪੇਸ਼ੈਂਟ ਨੂੰ ਪੂਰਾ ਪਹਿਲੇ ਸਲਿਟ ਲੈਂਪ ਦੀ ਮਸ਼ੀਨ ਦੇ ਉੱਤੇ ਜਾਂਚ ਕੇ ਕਿ ਹੁਣ ਪੇਸ਼ੈਂਟ ਨੂੰ ਕੋਈ ਦਵਾਈ ਪਾ ਕੇ ਅੱਖਾਂ ਨੂੰ ਡਾਇਲੇਟ ਕਰਕੇ ਦੇਖਣ ਦੀ ਜ਼ਰੂਰਤ ਹੈ, ਤਾਂ ਫਿਰ ਪਿੱਛੇ ਪਰਦੇ ਨੂੰ ਦੇਖਣ ਵਾਸਤੇ ਉਹਨੂੰ ਦਵਾਈ ਪਾ ਕੇ ਚੈੱਕ ਕੀਤਾ ਜਾਂਦਾ ਹੈ ਤੇ ਜੇ ਉਸ ਦੇ ਅਕੋਰਡਿੰਗ ਉਹਨੂੰ ਕਿਸੇ ਟੈਸਟ ਦੀ ਜ਼ਰੂਰਤ ਹੈਗੀ ਹੈ ਕਿ ਸ਼ੂਗਰ ਕਰਕੇ, ਬਲੱਡ ਪ੍ਰੈਸ਼ਰ ਕਰਕੇ, O C T scan ਦੀ, ਵੱਡੇ ਸਾਰਾ ਕੁਝ ਬਿਲਕੁਲ ਇਨ ਹਾਊਸ ਹੈਗਾ।
ਇਹ ਸਾਰਾ ਕੁਝ ਇਨ ਹਾਊਸ ਹੈ ਤੁਹਾਡੇ ਕੋਲ? ਕੋਈ ਟੈਸਟ ਕਰਾਉਣਾ ਜਾਂ ਬਾਹਰ ਬੂਰ ਕਿਤੇ ਨਹੀਂ ਜਾਣ ਦੀ ਲੋੜ?
ਸਾਰੀ ਜਿੰਨੀਆਂ ਵੀ ਦੇਖੋ ਅੱਖ ਦੇ ਰਿਲੇਟਡ ਜਿੰਨੀ ਵੀ ਮਸ਼ੀਨਰੀ ਚਾਹੀਦੀ ਹੈਗੀ ਹੈ, ਅੱਗੇ ਅ, ਅਗਲੇ ਭਾਗ ਤੋਂ ਲੈ ਕੇ ਪੂਰੇ ਰੈਟੀਨਾ ਤੱਕ ਸਾਰੀ ਮਸ਼ੀਨਾਂ ਸਾਡੇ ਕੋਲ ਅਵੇਲੇਬਲ ਨੇ।
Great.
ਅਗਰ ਅਸੀਂ ਗੱਲ ਕਰੀਏ ਅ, ਇਸ ਕਾਲੀ ਪੁਤਲੀ ਦੀ, ਇਹਨੂੰ ਕੋਰਨੀਆ ਕਿਹਾ ਜਾਂਦਾ ਹੈਗਾ ਹੈ, ਤੇ ਕੋਰਨੀਆ ਨੂੰ ਜਾਂਚਣ ਵਾਸਤੇ ਪੈਂਟਾਕੈਮ ਨਾਮ ਦੀ ਇੱਕ ਚੀਜ਼ ਹੁੰਦੀ ਹੈ ਜਿਹਦੇ ਵਿੱਚ ਅਸੀਂ ਇਸ ਕਾਲੀ ਪੁਤਲੀ ਦਾ size, shape, thickness, architecture, structure ਸਾਰਾ ਕੁਝ ਸਟੱਡੀ ਕਰਦੇ ਹਾਂ। ਉਸ ਤੋਂ ਬਾਅਦ ਸਲਿਟ ਲੈਂਪ ਐਗਜ਼ਾਮੀਨੇਸ਼ਨ ਦੇ ਨਾਲ ਪਿੱਛੇ ਅੱਖ ਦੇ ਲੈਂਸ ਨੂੰ ਜਾਂਚਿਆ ਜਾਂਦਾ ਹੈ। ਉਸ ਤੋਂ ਬਾਅਦ ਦਵਾਈ ਪਾ ਕੇ ਪਿੱਛੇ ਪਰਦੇ ਨੂੰ, ਔਰ ਜੇ ਪਰਦੇ ਦੇ ਅੱਗੇ ਟੈਸਟ ਕੀਤੇ ਜਾਣ ਤਾਂ ਫਿਰ O C T, O C T angio ਤੇ H V F, YAG laser, different different ਤਰ੍ਹਾਂ ਦੀਆਂ ਸਾਰੀਆਂ ਸਾਰਾ ਕੁਝ ਇਨ ਹਾਊਸ ਅਵੇਲੇਬਲ ਹੈਗਾ ਹੈ।
ਸਾਰਾ ਕੁਛ available ਹੈ। ਇੱਕ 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 ਕੁਐਸਚਨ ਨਾ ਬਹੁਤ ਇੰਪੋਰਟੈਂਟ ਹੈਗਾ ਕਿਉਂਕਿ ਅ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਆਈਜ਼ ਬਹੁਤ ਸੈਂਸਿਟਿਵ ਹੁੰਦੀ ਹੈ, ਲੋਕਾਂ ਦਾ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ ਕਿ ਜਿੱਥੇ ਤੁਸੀਂ ਜਾ ਰਹੇ ਹੋ, ਜਿਸ ਹਸਪੀਟਲ ਦੇ ਵਿੱਚ ਜਾ ਰਹੇ ਹੋ, ਉੱਥੇ ਦਾ ਸਟਾਫ ਕਿਵੇਂ ਦਾ, ਉੱਥੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਿ ਨਹੀਂ ਰੱਖਿਆ ਜਾਂਦਾ। ਕੁਝ ਦੋ ਚਾਰ ਇਨਸੀਡੈਂਟ ਆਪਣੇ ਕੋਲ ਹੋਏ ਵੀ ਨੇ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ, ਕਿਸੇ ਨੇ ਕੋਈ ਲੈਂਸਸ, ਕੰਟੈਕਟ ਲੈਂਸਸ ਪਵਾਏ, ਉਹ ਖਰਾਬ ਹੋ ਗਏ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਇਨਸ਼ੋਰ ਕਰਦੇ ਹੋ ਕਿ ਜਿਹੜਾ ਪੇਸ਼ੈਂਟ ਆਵੇ ਉਹਦੀ ਅ, ਪ- ਉਹਦੀ ਸੈਟੀਸਫੈਕਸ਼ਨ ਤਾਂ ਬੜੀ ਜ਼ਰੂਰੀ ਹੈ, ਇਸ ਦੇ ਨਾਲ ਨਾਲ ਸੇਫਟੀ ਵੀ ਬਹੁਤ ਜ਼ਰੂਰੀ ਹੈ?
ਬਿਲਕੁਲ ਠੀਕ ਕਹਿ ਰਹੇ ਹੋ। ਹਸਪੀਟਲ ਜਿਹੜਾ ਸੋਹਾਣਾ ਹਸਪੀਟਲ ਹੈ, ਇਹ ਇੱਕ N A B H accredited hospital ਹੈਗਾ। N A B H ਇੱਕ ਇਸ ਤਰ੍ਹਾਂ ਦੀ ਅ, ਸੰਸਥਾ ਹੈਗੀ ਹੈ ਜਿਹੜੀ ਕਿ ਸਿਰਫ ਉਹਨਾਂ ਹਸਪੀਟਲਸ ਨੂੰ ਐਕਰੀਡੇਸ਼ਨ ਦਿੰਦੀ ਹੈ ਜਿਹਦੇ ਵਿੱਚ ਹਾਈਜੀਨ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਜਦ ਅਸੀਂ ਕੋਈ ਓਟੀਜ਼ ਜਿਹੜੇ ਹੁੰਦੇ ਆ, ਉਹ ਮੋਡੂਲਰ ਓਟੀਜ਼ ਹੋਣ, ਉਹਨਾਂ ਦੇ ਵਿੱਚ ਹੈਪਾ ਫਿਲਟਰਸ ਰੱਖੇ ਹੋਣ ਤੇ ਤਾਂ ਕਿ ਜਿਹੜਾ ਪੇਸ਼ੈਂਟ ਦਾ ਇਨਫੈਕਸ਼ਨ ਹੈ ਉਹ ਨਿਲ ਹੋ ਸਕੇ। ਤੇ ਇਹਦੇ ਬਹੁਤ ਹੀ ਸਟ੍ਰਿਕਟ ਕ੍ਰਾਈਟੇਰੀਆਜ਼ ਨੇ ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਹਾਂ ਤੇ ਇਸੇ ਲਈ ਸੋਹਾਣਾ ਹਸਪੀਟਲ ਇੱਕ N A B H accredited hospital ਹੈਗਾ। ਉਸ ਤੋਂ ਇਲਾਵਾ ਸੋਹਾਣਾ ਦੇ ਵਿੱਚ ਇੱਕ in house infection control committee ਹੈਗੀ ਹੈ ਜਿਹੜੀ ਕਿ ਇਹ ਸਾਰੀ ਚੀਜ਼ਾਂ ਨੂੰ ਅਸੀਂ ਮਾਇਨੇ ਰੱਖਦੇ ਹੋਏ ਹਾਈਜੀਨ ਸਭ ਤੋਂ ਪਹਿਲੇ ਕਿ ਪੂਰਾ ਮੇਨਟੇਨ ਰਹਿਣਾ ਚਾਹੀਦਾ ਹੈਗਾ, ਈਵਨ ਓਪੀਡੀ ਦੇ ਵਿੱਚ, ਓਟੀਜ਼ ਦੇ ਵਿੱਚ, ਵਾਰਡਸ ਦੇ ਵਿੱਚ, ਰੂਮਸ ਦੇ ਵਿੱਚ ਤੇ ਇਹਨਾਂ ਦਾ ਕਲੈਨਲੀਨੈਸ ਲੈਵਲ।
ਅੱਛਾ। ਹੂੰ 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 ਹੂੰ
ਉਸ ਤੋਂ ਇਲਾਵਾ ਜਿਹੜੇ ਇਨਸਟਰੂਮੈਂਟਸ ਅਸੀਂ ਯੂਜ਼ ਕਰ ਰਹੇ ਹਾਂ, ਉਹਨਾਂ ਨੂੰ ਟਾਈਮ ਟੂ ਟਾਈਮ ਚੈੱਕ ਕਰਨਾ ਕਿ ਉਹਨਾਂ ਦੀ ਸਟੈਰਿਲਿਟੀ ਮੇਨਟੇਨ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ।
ਹੂੰ ਹੂੰ ਹੂੰ
ਫਿਰ ਇਸ ਤੋਂ ਇਲਾਵਾ ਜਦ ਤੁਸੀਂ ਗੱਲ ਕੀਤੀ ਕਿ ਸਟਾਫ, ਯੈਸ, ਸਟਾਫ ਦੀ ਐਜੂਕੇਸ਼ਨ ਵਾਸਤੇ ਸੋਹਾਣਾ ਮੈਨੇਜਮੈਂਟ ਜਿਹੜੀ ਹੈਗੀ ਹੈ ਸਾਡੇ ਹਸਪੀਟਲ ਦੀ, ਇਹਦੇ ਲਈ ਅਸੀਂ ਖਾਸ ਧਿਆਨ ਰੱਖਦੇ ਹਾਂ, ਕਿਉਂਕਿ ਜੇ ਗੱਲ ਕੀਤੀ ਜਾਏ ਹਸਪੀਟਲ ਦੇ ਵਿੱਚ ਡਾਕਟਰ ਤੇ ਮਰੀਜ਼ ਦਾ ਜਿਹੜਾ ਆਪਸ ਦੇ ਵਿੱਚ ਚੇਅਰ ਟਾਈਮ ਹੈ, that is just for few minutes ਜਾਂ ਫਿਊ ਦਸ ਤੋਂ ਪੰਦਰਾਂ ਮਿੰਟ ਦਾ ਰਹਿੰਦਾ।
ਹੂੰ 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 ਯੈਸ ਹੂੰ ਦਸ ਤੋਂ ਪੰਦਰਾਂ ਮਿੰਟ ਜੀ।
ਬਟ ਜਦ ਇੱਕ ਪੇਸ਼ੈਂਟ ਹਸਪੀਟਲ ਦੇ ਵਿੱਚ ਐਂਟਰ ਕਰਦਾ ਹੈ, ਐਂਟਰ ਤੋਂ ਲੈ ਕੇ ਉਹਦਾ ਟਰੀਟਮੈਂਟ ਖਤਮ ਹੋਣ ਤੱਕ, ਉਹ ਰਿਸੈਪਸ਼ਨ ਤੋਂ ਲੈ ਕੇ, ਕਾਉਂਸਲਰ ਤੋਂ ਲੈ ਕੇ, ਡਾਕਟਰਸ ਤੋਂ ਲੈ ਕੇ, ਸਿਸਟਰਸ ਤੋਂ ਲੈ ਕੇ ਹਰ ਬੰਦੇ ਨਾਲ ਉਸ ਪੇਸ਼ੈਂਟ ਨੇ ਡੀਲ ਕਰਨਾ ਹੈ।
ਹੂੰ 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 ਇੰਟਰੈਕਟ ਹੁੰਦਾ। ਹੂੰ
ਤੇ ਸੋਹਾਣਾ ਹਸਪੀਟਲ ਦੇ ਮੈਨੇਜਮੈਂਟ ਨੇ ਸਾਨੂੰ ਟਾਈਮ ਟੂ ਟਾਈਮ ਕੋਰਸਸ ਕਰਾਉਂਦੇ ਹੈਗੇ ਆ ਸਾਰੇ ਪੇਸ਼ੈਂਟ ਡੀਲਿੰਗ ਦੇ ਵਿੱਚ, ਸੇਫਟੀ ਕੰਟਰੋਲ ਨੂੰ ਕਰਨ ਵਾਸਤੇ।
ਹੂੰ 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 ਕਿਉਂਕਿ ਅੱਧਾ ਮਰੀਜ਼ ਤਾਂ ਤਾਂ ਹੀ ਠੀਕ ਹੋ ਜਾਂਦਾ ਨਾ, ਡਾਕਟਰ ਇੱਕ ਹੱਲਾਸ਼ੇਰੀ ਦਿੰਦਾ, ਅੱਧਾ ਮਰੀਜ਼ ਵੈਸੇ ਠੀਕ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਇੱਕ ਬੜਾ ਇੰਪੋਰਟੈਂਟ ਸਵਾਲ ਹੈ, ਅਸੀਂ ਆਮ ਤੌਰ ਤੇ ਦੇਖ ਵੀ ਰਹੇ ਹਾਂ ਅੱਜ ਕੱਲ੍ਹ ਰੋਬੋਟਿਕ ਦੀ ਗੱਲ ਬਹੁਤ ਕੀਤੀ ਜਾਂਦੀ ਹੈ, ਤੁਹਾਡੀ ਨੀ ਰਿਪਲੇਸਮੈਂਟ ਹੈ, ਤੁਹਾਡਾ ਈਵਨ ਕਾਰਡੀਓ ਦੇ ਵੀ ਕੁਝ ਸਰਜਰੀਜ਼ ਹੈ ਉਹ ਵੀ ਹੁੰਦੀਆਂ, ਕੀ ਆਈ ਦੇ ਵਿੱਚ ਵੀ ਰੋਬੋਟਿਕ ਸਿਸਟਮ ਹੈ ਤੁਹਾਡੇ ਕੋਲ, ਕੋਈ ਸਰਜਰੀਜ਼ ਕਰਨੀਆਂ ਜਾਂ ਕੁਝ?
ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਆਈ ਦੇ ਵਿੱਚ ਮੈਨੂੰ ਲੱਗਦਾ ਹੈਗਾ ਕਿ ਰੋਬੋਟਿਕ ਸਰਜਰੀ ਸਭ ਤੋਂ ਵਰਲਡ ਦੇ ਵਿੱਚ ਸਭ ਤੋਂ ਪਹਿਲੇ ਇੰਟਰੋਡਿਊਸ ਹੋਈ ਹੈ।
ਹੂੰ ਹੂੰ ਇੰਟਰੋਡਿਊਸ ਹੋਈ। ਹੂੰ
ਸੋਹਾਣਾ ਹਸਪੀਟਲ ਦੇ ਵਿੱਚ ਅਸੀਂ ਚਿੱਟੇ ਮੋਤੀਏ ਨੂੰ ਰੋਬੋਟਿਕ ਤਰੀਕੇ ਦੇ ਨਾਲ ਰਿਮੂਵ ਕਰਦੇ ਹਾਂ।
ਹੂੰ
ਪਹਿਲੇ ਇਸ ਨੂੰ ਫੇਕੋਇਮਲਸੀਫਿਕੇਸ਼ਨ ਤਰੀਕੇ ਦੇ ਨਾਲ ਕੀਤਾ ਜਾਂਦਾ ਸੀ ਤੇ ਰੋਬੋਟਿਕ ਤਰੀਕੇ ਦੇ ਨਾਲ A I based ਮਸ਼ੀਨਾਂ ਦੇ ਨਾਲ ਅਸੀਂ ਇਸ ਨੂੰ ਹੁਣ ਰਿਮੂਵ ਕਰਦੇ ਹਾਂ।
ਹੂੰ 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 ਹੂੰ
ਇਹਦੇ ਬਹੁਤ ਸਾਰੇ ਐਡਵਾਂਟੇਜਸ ਹੁੰਦੇ ਨੇ ਕਿ ਇੱਕ ਪ੍ਰੀਸੀਸ਼ਨ, ਕੰਪਲਿਕੇਸ਼ਨ ਰੇਟ ਜਿਹੜਾ ਹੈ ਉਹ ਕਾਫੀ ਘੱਟ ਹੁੰਦਾ ਹੈਗਾ ਔਰ ਪੇਸ਼ੈਂਟ ਦਾ ਜਿਹੜਾ ਰਿਕਵਰੀ ਟਾਈਮ ਹੈ, that is faster in robotic surgeries.
ਹੂੰ ਹੂੰ ਅੱਛਾ। ਹੂੰ
Cataract ਤੋਂ ਇਲਾਵਾ ਅੱਜ ਕੱਲ੍ਹ ਅਸੀਂ ਜਿਹੜੀ ਯੂਥ ਦੇਖ ਰਹੇ ਹਾਂ, ਕੋਵਿਡ ਟਾਈਮ ਤੋਂ ਬਾਅਦ ਅਸੀਂ ਦੇਖਿਆ ਹੈਗਾ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਚਸ਼ਮੇ ਲੱਗ ਗਏ ਨੇ ਤੇ ਉਸ ਤੋਂ ਬਾਅਦ ਚਸ਼ਮਾ ਉਤਾਰਨ ਦੀ ਜਿਹੜੀ ਸਰਜਰੀ ਹੈ is one of the most common surgeries, and being myself a refractive surgeon, this is my core, ਮੈਂ ਇਹਦੇ ਵਿੱਚ ਸਪੈਸ਼ਲਾਈਜ਼ਡ ਹੈਗੀ ਹਾਂ।
ਹਾਂ, ਚਸ਼ਮੇ ਲੱਗ ਗਏ, ਯੈਸ। ਹੂੰ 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 ਜੀ।
ਤੇ ਸਪੈਕਟੀਕਲ ਰਿਮੂਵਲ ਸਰਜਰੀ ਦੇ ਵਿੱਚ ਤੁਸੀਂ ਕਹੋ ਸੋਹਾਣਾ ਦੇ ਵਿੱਚ you name it, we have it.
ਵਾਹ।
ਦੁਨੀਆ ਦੇ ਵਿੱਚ ਸਾਰੀ ਜਿੰਨੀ ਵੀ U S F D A approve technology ਹੈ ਚਸ਼ਮਾ ਉਤਾਰਨ ਦੇ ਲਈ, ਉਹ ਅੰਡਰ ਵਨ ਰੂਫ ਸੋਹਾਣਾ ਹਸਪੀਟਲ ਦੇ ਵਿੱਚ ਅਵੇਲੇਬਲ ਹੈ।
ਹੂੰ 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 ਹੂੰ
ਇਹਦੇ ਵਿੱਚ ਹੁਣ ਸਭ ਤੋਂ ਲੇਟੈਸਟ ਜੇ ਗੱਲ ਕਰੀਏ, ਸਮਾਈਲ ਪ੍ਰੋ ਟੈਕਨੋਲੋਜੀ ਹੈ। ਇਹ ਇੱਕ A I based ਟੈਕਨੋਲੋਜੀ ਹੈ ਜਿਹਦੇ ਵਿੱਚ ਮਾਤਰ ਅਸੀਂ ਕਹੋ ਕਿ ਨੌਂ ਸੈਕਿੰਡ ਦੇ ਵਿੱਚ ਲੇਜ਼ਰ ਟਾਈਮ ਹੁੰਦਾ ਹੈ ਤੇ ਨੌਂ ਸੈਕਿੰਡਸ, ਮਤਲਬ it is so precise ਕਿ ਕੰਪਲਿਕੇਸ਼ਨ ਹੋਣ ਦੇ ਚਾਂਸਸ ਹੀ ਨਹੀਂ ਛੱਡੇ ਉਹਨਾਂ ਨੇ ਤੇ it is very It is ਮਤਲਬ full robot which is working and ਇਹਦੇ ਨਾਲ ਅ, ਅਸੀਂ ਇਹ ਇੱਕ ਲੈਂਟੀਕੂਲ ਐਕਸਟ੍ਰੈਕਸ਼ਨ ਪ੍ਰੋਸੀਜਰ ਹੈ।
ਹੂੰ ਹੂੰ ਨਾਈਨ ਸੈਕਿੰਡਸ, ਵਾਓ। ਹੂੰ ਚਾਂਸਸ ਹੀ ਨਹੀਂ ਹੈ। ਹੂੰ ਇੱਕ ਇੱਕ ਪੰਜਾਬੀ ਭਾਸ਼ਾ ਦੇ ਵਿੱਚ ਅ, ਇੱਕ ਸਵਾਲ ਤੁਹਾਡੇ ਤੋਂ ਜ਼ਰੂਰ ਪੁੱਛਣਾ ਹੈ। ਅ, ਇਹ ਐਡਸ ਤਾਂ ਬਹੁਤ ਕੀਤੀਆਂ ਜਾਂਦੀਆਂ ਨੇ ਕਿ ਮਿੰਟਾਂ 'ਚ ਐਨਕਾਂ ਲਵਾਓ, ਕੀ ਇਹ ਸੇਫ ਹੈ ਕਿ ਨਹੀਂ ਹੈ? ਬਹੁਤ ਸਾਰੇ ਪਰਿਵਾਰ ਅਜਿਹੇ ਵੀ ਨੇ ਜਿਹੜੇ ਅੱਜ ਵੀ ਇਹ ਸੋਚਦੇ ਨੇ ਕਿ ਨਹੀਂ ਭਾਈ, ਐਨਕਾਂ ਉਤਾਰ ਦਿੱਤੀਆਂ, ਪਤਾ ਨਹੀਂ ਕੀ ਹੋ ਜਾਏਗਾ, ਉਸ ਤੋਂ ਬਾਅਦ ਤੁਹਾਡੀ ਜਿਹੜੀ ਨਿਗਾਹ ਹੈ ਇਹ ਕਿਸੇ ਵੇਲੇ ਵੀ ਖਰਾਬ ਹੋ ਸਕਦੀ ਹੈ ਜਾਂ ਖਤਮ ਹੋ ਸਕਦੀ ਹੈ।
ਨਹੀਂ, ਇਹ ਬਿਲਕੁਲ ਅ, ਇੱਕ ਮਿਥ ਹੈਗਾ ਜਿਹਨੂੰ ਮੈਂ ਅ, ਅੱਜ ਪੀਟੀਸੀ ਚੈਨਲ ਤੇ ਬਰਸਟ ਕਰਨਾ ਚਾਹੁੰਦੀ ਹਾਂ।
ਹੂੰ
ਇਹ ਟੋਟਲੀ ਹੀ ਅ, ਸਭ ਤੋਂ ਸੇਫ ਪ੍ਰੋਸੀਜਰ ਹੈਗਾ ਹੈ ਔਰ ਚਸ਼ਮਾ ਉਤਾਰਨ ਦੇ ਵਿੱਚ ਫਲੈਪ ਟੈਕਨੋਲੋਜੀ ਹੁੰਦੀ ਹੈ ਤੇ ਫਲੈਪ ਟੈਕਨੋਲੋਜੀ ਦੇ ਵਿੱਚ ਸਭ ਤੋਂ ਐਡਵਾਂਸਡ ਵਰਜ਼ਨ ਜਿਹੜਾ ਹੈ ਕੰਟੂਰਾ ਹੈ ਔਰ ਫਲੈਪਲੈਸ ਟੈਕਨੋਲੋਜੀ ਦੀ ਅਗਰ ਗੱਲ ਕਰੀਏ ਤਾਂ ਸਭ ਤੋਂ ਐਡਵਾਂਸਡ ਹੈ ਸਮਾਈਲ ਪ੍ਰੋ।
ਹੂੰ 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 ਹੂੰ
ਇਹ ਦੋਨੋਂ ਹੀ ਟੈਕਨੋਲੋਜੀਜ਼ A I based technologies ਨੇ।
ਇਹ ਤੁਹਾਡੇ ਕੋਲ ਹੈਗੀਆਂ ਦੋਨੋਂ ਟੈਕਨੋਲੋਜੀਜ਼?
ਬਿਲਕੁਲ ਟੈਕਨੋਲੋਜੀਜ਼ ਅਵੇਲੇਬਲ ਨੇ।
ਵਾਹ।
ਅਸੀਂ ਪੇਸ਼ੈਂਟ ਦੇ ਅੱਖ ਨੂੰ ਜਾਂਚਦੇ ਹੋਏ, ਪੇਸ਼ੈਂਟ ਦੇ ਪ੍ਰੋਫੈਸ਼ਨ ਨੂੰ ਸਮਝਦੇ ਹੋਏ, ਨੀਡ ਨੂੰ ਸਮਝਦੇ ਹੋਏ, ਕਾਲੇ ਪ- ਅ, ਪੁਤਲੀ ਨੂੰ ਚੈੱਕ ਕਰਕੇ, ਪਰਦੇ ਨੂੰ ਚੈੱਕ ਕਰਕੇ ਅਸੀਂ ਪੇਸ਼ੈਂਟ ਨੂੰ ਇਹ ਦੱਸਦੇ ਹਾਂ ਕਿ ਕੀ ਕੰਟਿਊਰਾ, ਕੀ ਲੇਸਿਕ ਸਰਜਰੀ ਜਾਂ ਸਮਾਈਲ ਪ੍ਰੋ ਤੁਹਾਡੀ ਅੱਖ ਵਾਸਤੇ ਕੀ ਬੈਸਟ ਹੈ।
ਹੂੰ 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 ਬੈਸਟ ਹੈ।
ਇਹ ਟੈਕਨੋਲੋਜੀਜ਼ ਬਹੁਤ ਹੀ ਸੇਫ ਨੇ।
ਹੂੰ
ਕੇਵਲ ਦਸ ਤੋਂ ਪੰਦਰਾਂ ਮਿੰਟ ਦਾ ਪ੍ਰੋਸੀਜਰ ਹੁੰਦਾ ਹੈਗਾ, ਜਿਹਦੇ ਵਿੱਚ ਤੁਸੀਂ ਮਾਰਨਿੰਗ ਆਣਾ ਹੈ ਔਰ ਦੋ ਜਾਂ ਤਿੰਨ ਘੰਟੇ ਦੇ ਸਟੇ ਤੋਂ ਬਾਅਦ ਤੁਸੀਂ ਆਪਣੇ ਘਰ ਵਾਪਸ ਜਾ ਸਕਦੇ ਹੋ ਔਰ ਚੌਵੀ ਚੌਵੀ ਆਵਰਸ ਦੇ ਵਿੱਚ ਤੁਸੀਂ ਆਪਣਾ ਜਿਹੜਾ ਕੰਮ ਹੈ ਡੇ ਟੂ ਡੇ ਰਿਜ਼ਿਊਮ ਕਰ ਸਕਦੇ ਹੋ।
ਹੂੰ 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 ਉਹ ਕਰ ਸਕਦੇ। ਵਾਓ।
ਈਵਨ ਮੇਰੇ ਕੋਲ ਜੇ ਪੇਸ਼ੈਂਟ ਚੌਵੀ ਆਵਰਸ ਦੇ ਬਾਅਦ ਆਪਣਾ ਚੈੱਕਅਪ ਕਰਵਾਉਣ ਆਉਂਦਾ ਹੈ ਤਾਂ ਉਹ ਖੁਦ ਡਰਾਈਵ ਕਰਕੇ ਆਉਂਦਾ ਹੈ।
ਹੂੰ ਵਾਹ। ਹੂੰ
ਚੌਵੀ ਆਵਰਸ ਦੇ ਬਾਅਦ ਤੁਸੀਂ ਆਪਣਾ ਕੰਪਿਊਟਰ ਵਰਕ, ਆਪਣਾ ਜੌਬ ਤੇ you can rejoin your work, so it is very safe.
ਹੂੰ ਹੂੰ ਇਹ ਇਹ it's depends on ਕਿ ਕਈ ਵਾਰੀ ਕਹਿੰਦੇ ਕਿ ਤੁਹਾਡਾ- ਤੇਰਾ ਨੰਬਰ ਬਹੁਤ ਵੱਧ ਹੈ ਤੇ ਵੀ ਤੇਰਾ ਨਹੀਂ ਹੋ ਸਕਦਾ। ਪੇਸ਼ੈਂਟ ਟੂ ਪੇਸ਼ੈਂਟ ਵਰੀ ਕਰਦੇ ਇਹ ਚੀਜ਼? ਹੂੰ
ਹਾਂਜੀ ਹਰਪ੍ਰੀਤ ਜੀ, ਸਭ ਤੋਂ ਪਹਿਲੇ ਸਪੈਕਟੀਕਲ ਰਿਮੂਵਲ ਸਰਜਰੀ ਅਗਰ ਅਸੀਂ ਕਰਨੀ ਹੈ, ਇਹਦੇ ਕੁਝ ਕ੍ਰਾਈਟੇਰੀਆਜ਼ ਨੇ ਤੇ ਸਭ ਤੋਂ ਪਹਿਲਾ ਕ੍ਰਾਈਟੇਰੀਆ ਜਿਹੜਾ ਹੈਗਾ ਕਿ ਜਿਹੜਾ ਤੁਹਾਡਾ ਨੰਬਰ ਹੈ ਉਹ ਕੁਝ ਸਮੇਂ ਦੇ ਲਈ ਸਟੇਬਲ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਬਹੁਤ ਜ਼ਰੂਰੀ ਹੈ। ਹੂੰ
ਕਦੇ-ਕਦੇ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਅਠਾਰਾਂ ਸਾਲ ਤੋਂ ਬਾਅਦ ਬੱਚੇ ਇਸ ਪ੍ਰੋਸੀਜਰ ਨੂੰ ਕਰਵਾ ਸਕਦੇ ਨੇ, ਬਟ ਅਠਾਰਾਂ ਸਾਲ ਤੋਂ ਬਾਅਦ ਇੱਕ ਸਟੇਬਲ ਰਿਫਰੈਕਸ਼ਨ, ਇੱਕ ਸਟੇਬਲ ਨੰਬਰ ਕੁਝ ਸਮੇਂ ਦੇ ਲਈ ਰਹਿਣਾ ਜ਼ਰੂਰੀ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕਾਲੀ ਪੁਤਲੀ ਦੇ ਜਿਹੜੇ ਟੈਸਟ ਹੈ ਉਹ ਠੀਕ ਆਣੇ ਚਾਹੀਦੇ ਨੇ, ਅੱਖਾਂ ਦਾ ਪਰਦਾ ਜਿਹੜਾ ਹੈ ਉਹ ਠੀਕ ਹੋਣਾ ਚਾਹੀਦਾ ਹੈ।
ਹੂੰ ਹੂੰ
ਡਰਾਈਨੈਸ ਦਾ ਟੈਸਟ ਅਸੀਂ ਕਰਦੇ ਹਾਂ ਕਿਉਂਕਿ ਅੱਜਕੱਲ੍ਹ ਸਕਰੀਨ ਟਾਈਮ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਡਰਾਈਨੈਸ ਹੋ ਰਹੀ ਹੈ ਬੱਚਿਆਂ ਦੇ ਵਿੱਚ, ਤੇ ਇਹ ਸਾਰੀ ਚੀਜ਼ਾਂ ਨੂੰ ਪਹਿਲੇ ਟੈਸਟ ਕਰਕੇ ਹੀ ਇਸ ਪ੍ਰੋਸੀਜਰ ਨੂੰ ਅੱਗੇ ਤੁਹਾਨੂੰ ਐਡਵਾਈਸ ਕੀਤਾ ਜਾਂਦਾ ਹੈ।
ਹੂੰ ਯੈਸ, ਬਹੁਤ ਜ਼ਿਆਦਾ। ਹੂੰ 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 ਹਾਂ। ਅ, ਸੋ ਡਾਕਟਰ ਅਮਨਪ੍ਰੀਤ ਕੌਰ, ਅੱਗੇ ਵਧਣ ਤੋਂ ਪਹਿਲਾਂ ਥੋੜਾ ਜਿਹਾ ਮੈਂ ਇਹ ਜ਼ਰੂਰ ਚਾਹੁੰਦਾ, ਥੋੜਾ ਜਿਹਾ ਬਰੀਫ ਦੇ ਵਿੱਚ ਆਪਣੇ ਬਾਰੇ ਦੱਸੋ। ਐਡੀ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ, ਚੀਫ ਆਪਰੇਟਿੰਗ ਆਫੀਸਰ, ਸਾਰਾ ਦਾਰੋਮਦਾਰ ਤੁਹਾਡੇ ਤੇ ਟਿਕਿਆ। ਥੋੜਾ ਜਿਹਾ ਆਪਣੇ ਬਾਰੇ ਇਨਫੋਰਮੇਸ਼ਨ ਦਿਓ ਜ਼ਰਾ।
ਦੋ ਹਜ਼ਾਰ ਅੱਠ ਦੇ ਵਿੱਚ ਜਦ ਮੈਂ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ ਤੇ ਮੈਨੂੰ ਵੀ ਲੱਗਿਆ ਬਾਕੀ ਡਾਕਟਰਾਂ ਦੀ ਤਰ੍ਹਾਂ ਕਿ ਮੈਨੂੰ ਵੀ ਯੂ ਐਸ, ਕੈਨੇਡਾ ਜਾਂ ਯੂ ਕੇ ਦੇ ਵਿੱਚ ਜਾ ਕੇ ਸੈਟਲ ਹੋਣਾ ਚਾਹੀਦਾ ਹੈ।
ਹਾਂ ਹਾਂ
ਤੇ ਕੁਝ ਸਮੇਂ ਦੇ ਲਈ ਮੈਂ ਸੋਚਿਆ ਕਿ ਮੈਂ ਆਪਣੇ ਹੋਮ ਟਾਊਨ ਵਾਪਸ ਜਾਵਾਂ, ਤੇ ਕਿਉਂਕਿ ਅੱਠ ਦਸ ਸਾਲ ਮੈਂ ਆਪਣੇ ਘਰ ਤੋਂ ਦੂਰ ਰਹੀ, ਤੇ ਦਸ ਸਾਲਾਂ ਬਾਅਦ ਜਦ ਮੈਂ ਆਪਣੇ ਹੋਮ ਟਾਊਨ ਵਾਪਸ ਆਈ ਤੇ ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਨਹੀਂ, ਆਪਾਂ ਇੱਕ ਵਾਰ ਤੁਸੀਂ ਆਈ ਵਿੱਚ ਆਪਣੀ ਐਜੂਕੇਸ਼ਨ ਕੀਤੀ ਹੈਗੀ ਹੈ, ਹਾਇਰ ਐਜੂਕੇਸ਼ਨ, ਤੇ ਇੱਥੇ ਸੋਹਾਣਾ ਹਸਪੀਟਲ ਨਾਮ ਦਾ ਇੱਕ ਬਹੁਤ ਵੱਡਾ ਆਈ ਹਸਪੀਟਲ ਹੈਗਾ ਤੇ ਅਸੀਂ ਆਪਾਂ ਉੱਥੇ ਹੋ ਕੇ ਆਉਣਾ ਹੈਗਾ।
ਹੂੰ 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 ਐਜੂਕੇਸ਼ਨ ਕਰੋ ਪੂਰੀ। ਹਾਂ ਹਾਂ ਠੀਕ ਹੈ।
ਤੇ ਤੁਸੀਂ ਬਿਲੀਵ ਨਹੀਂ ਕਰੋਗੇ ਹਰਪ੍ਰੀਤ ਜੀ ਕਿ ਜਦ ਮੈਂ ਇਸ ਹਸਪੀਟਲ ਦੇ ਵਿੱਚ ਆਈ ਤੇ ਜਦ ਮੈਂ ਇੱਥੇ ਦੀ ਟੈਕਨੋਲੋਜੀ ਦੇਖੀ ਤੇ ਜਦ ਮੈਂ ਦੇਖਿਆ ਕਿ ਵਰਲਡ ਦੇ ਵਿੱਚ ਜੋ ਜੋ ਚੀਜ਼ਾਂ ਹੋ ਰਹੀਆਂ ਨੇ ਤੇ ਸਾਡੇ ਨਾਰਥ ਇੰਡੀਆ ਦੇ ਵਿੱਚ ਸੋਹਾਣਾ ਹਸਪੀਟਲ ਦੇ ਵਿੱਚ ਇਹ ਸਾਰੀ ਚੀਜ਼ਾਂ ਨੂੰ ਕੀਤਾ ਜਾ ਰਿਹਾ ਹੈਗਾ, ਤੇ ਇਹ ਇੱਕ ਬਹੁਤ ਵੱਡਾ ਮੈਨੂੰ ਮੋਟਿਵ ਮਿਲਿਆ ਇੱਥੇ ਹੀ ਆਪਣੇ ਹੋਮ ਟਾਊਨ ਰੁਕਣ ਦਾ।
ਹੂੰ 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 ਵਾਹ। ਹੂੰ ਹੂੰ ਹੂੰ
ਤੇ ਉੱਥੋਂ ਇਹ ਸਫ਼ਰ ਮੈਂ ਸੋਹਾਣਾ ਹਸਪੀਟਲ ਦੇ ਨਾਲ ਦੋ ਹਜ਼ਾਰ ਅੱਠ ਦੇ ਵਿੱਚ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਸੀਂ ਲੇਜ਼ਰ ਟੈਕਨੋਲੋਜੀ, ਕਿਉਂਕਿ ਮੈਂ ਇੱਕ ਰਿਫਰੈਕਟਿਵ ਸਰਜਨ ਆ, ਮੇਰਾ ਕੋਰ ਹੈ ਚਸ਼ਮੇ ਨੂੰ ਚਸ਼ਮਾ ਉਤਾਰਨ ਦੀ ਸਰਜਰੀ ਮੈਂ ਕਰਦੀ ਹਾਂ, ਤੇ ਇਸ ਟੈਕਨੋਲੋਜੀ ਨੂੰ ਪਹਿਲੇ ਬਲੇਡ ਰਾਹੀਂ ਕੀਤਾ ਜਾਂਦਾ ਸੀ ਮੇਰੇ ਆਉਣ ਤੋਂ ਪਹਿਲੇ, ਤੇ ਜਦ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨੂੰ ਬਲੇਡ ਫ੍ਰੀ ਟੈਕਨੋਲੋਜੀ ਦੇ ਨਾਲ ਰਿਪਲੇਸ ਕੀਤਾ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ blade free blade free technology ਨੂੰ ਕੰਟਿਊਰਾ ਟੈਕਨੋਲੋਜੀ ਦੇ ਨਾਲ ਐਡਵਾਂਸ ਕੀਤਾ ਤੇ ਅੱਜ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇਹਨੂੰ ਸਮਾਈਲ ਪ੍ਰੋ ਟੈਕਨੋਲੋਜੀ ਦੇ ਨਾਲ ਹੋਰ ਐਡਵਾਂਸਮੈਂਟ ਲੈ ਕੇ ਆਏ ਹਾਂ।
ਹੂੰ ਹੂੰ ਜੀ, ਹਾਂ, ਰਿਮੂਵ ਕਰਨਾ ਜੀ। ਹੂੰ ਜੀ। ਹੂੰ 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 ਕੀ ਬਾਤ ਹੈ। ਹੂੰ ਵਾਹ।
ਤੇ ਦੁਨੀਆ ਦੇ ਵਿੱਚ ਸਪੈਕਟੀਕਲ ਰਿਮੂਵਲ ਦੇ ਲਈ ਕੋਈ ਇਸ ਤਰ੍ਹਾਂ ਦੀ ਸਰਜਰੀ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਟੈਸਟ ਨਹੀਂ ਹੈ ਜੋ ਅਸੀਂ ਸੋਹਾਣਾ ਹਸਪੀਟਲ ਦੇ ਵਿੱਚ ਨਹੀਂ ਕਰਦੇ।
ਹੂੰ ਹੂੰ ਹੂੰ
ਤੇ ਇਹ ਮੇਰਾ ਇੱਕ ਅਠਾਰਾਂ ਸਾਲ ਦਾ ਕਰੀਅਰ ਹੈ ਤੇ ਅੱਜ ਤੋਂ ਪੰਜ ਸਾਲ ਪਹਿਲੇ ਇਹਨਾਂ ਨੇ ਮੈਨੂੰ ਚੀਫ ਆਪਰੇਟਿੰਗ ਆਫਿਸਰ ਦੀ ਜ਼ਿੰਮੇਵਾਰੀ ਸੌਂਪੀ ਤੇ ਅੱਜ ਮੈਂ ਕੁਝ ਦੋ ਸੌ ਬੰਦਿਆਂ ਦਾ ਸਟਾਫ ਨੂੰ ਮੈਂ ਹੈਂਡਲ ਕਰਦੀ ਹਾਂ।
ਹੂੰ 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 ਵਾਹ। ਹੂੰ ਗ੍ਰੇਟ।
ਤੇ ਜਦ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਤਾਂ ਮੈਨੂੰ ਇਹ ਇੱਕ ਵਾਰ ਲੱਗਿਆ ਕਿ ਡਾਕਟਰੀ ਤਾਂ ਮੈਂ ਕੀਤੀ ਹੋਈ ਹੈ ਤੇ ਉਹਦੇ ਵਿੱਚ ਮਹਾਰਤ ਮੈਂ ਹਾਸਿਲ ਕੀਤੀ ਹੈ, ਬਟ ਫਿਰ ਮੈਂ ਬਹੁਤ ਸਾਰੇ ਆਪਣੇ ਫਰੈਂਡਸ ਜਿਹੜੇ ਜਿਨ੍ਹਾਂ ਨੇ ਐਮ ਬੀ ਏਜ਼ ਕੀਤੇ ਹੋਏ ਸੀਗੇ ਤੇ ਕੁਝ ਮੈਂ ਆਨਲਾਈਨ ਕੋਰਸਸ ਕੀਤੇ, ਸ਼ਾਰਟ ਕੋਰਸਸ, ਤੇ ਮੈਂ ਜਾਂਚ ਇਸ ਚੀਜ਼ ਨੂੰ ਸਮਝ ਪਾਈ ਕਿ ਮੈਨੂੰ as a chief operating officer ਅਗਰ ਮੈਂ ਕੰਮ ਕਰਨਾ ਹੈਗਾ ਤੇ ਮੈਨੂੰ ਆਪਣੇ ਸਟਾਫ ਦੇ ਨਾਲ ਕਨੈਕਟ ਕਰਨਾ ਪਏਗਾ, ਕਿਉਂਕਿ ਅਗਰ ਮੈਂ ਆਪਣੇ ਸਟਾਫ ਨਾਲ ਕਨੈਕਟ ਕਰਾਂਗੀ, ਅਗਰ ਮੈਂ ਉਹਨਾਂ ਨੂੰ ਐਜੂਕੇਟ ਕਰਾਂਗੀ, ਤਾਂ ਉਹ ਮੇਰੇ ਨਾਲ, ਮੇਰੇ ਤੇ ਪੇਸ਼ੈਂਟ ਦੇ ਵਿੱਚ ਜਿਹੜਾ ਉਹ ਲਿੰਕ ਹੈਗਾ ਉਹਨੂੰ ਅਗਰ ਮੈਂ ਸਟਰੋਂਗ ਕਰਾਂਗੀ ਤਾਂ ਮੇਰਾ ਜਿਹੜਾ ਪੇਸ਼ੈਂਟ ਹੈ ਉਹ ਵੀ ਖੁਸ਼ ਜਾਏਗਾ ਔਰ ਪੇਸ਼ੈਂਟ ਫੁੱਟਫਾਲ ਵਧੇਗਾ ਤੇ ਉਹਦੇ ਨਾਲ ਅਸੀਂ ਜ਼ਿਆਦਾ ਫਲਰਿਸ਼ ਕਰ ਸਕਦੇ ਹਾਂ।
ਹੂੰ ਠੀਕ ਹੈ। ਹਾਂ। ਹੂੰ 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 ਜੀ। ਹੂੰ ਕਰਨਾ ਕੀ ਹੈ? ਹੂੰ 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 ਗ੍ਰੇਟ। ਬੌਂਡ ਕਰਨਗੇ। ਹੂੰ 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 ਇੱਕ ਖਾਸ ਗੱਲ ਹੋਰ, ਅ, ਖਾਸ ਤੌਰ ਤੇ ਐਨ ਆਰ ਆਈਜ਼ ਦੇ ਲਈ ਜਿਹੜੇ ਅਬਰੋਡ ਰਹਿੰਦੇ, ਕਿਉਂਕਿ ਸਾਡਾ ਚੈਨਲ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਂਦਾ, ਉਹਨਾਂ ਦੀ ਵੀ ਕੁਐਰੀਜ਼ ਇਹ ਹੁੰਦੀਆਂ, ਕਿਉਂਕਿ ਉੱਥੇ ਤਾਂ ਇੱਕ ਤਾਂ ਇਲਾਜ ਮਹਿੰਗਾ ਤੇ ਬਹੁਤ ਲੈਂਥੀ ਹੈ, ਟਾਈਮ ਹੀ ਨਹੀਂ ਮਿਲਦਾ, ਦੋ ਦੋ ਮਹੀਨੇ, ਇੱਕ ਇੱਕ ਮਹੀਨੇ। ਫਿਰ ਜਦੋਂ ਵੀ ਉਹ ਇੰਡੀਆ ਆਉਂਦੇ ਆ ਤਾਂ ਫਿਰ ਉਹ ਸੋਚ ਕੇ ਆਉਂਦੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਟਾਈਮ ਲੱਗੇਗਾ, ਕਿਵੇਂ ਲੱਗੇਗਾ। ਥੋੜ੍ਹਾ ਜਿਹਾ ਉਹ ਪ੍ਰੋਸੀਜਰ ਸਮਝਾ ਦੋਗੇ ਕਿ ਜੇ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਤੁਹਾਡੇ ਹਸਪੀਟਲ ਤੱਕ, ਫਿਰ ਉਹਨਾਂ ਨੂੰ ਵੀ ਹਫਤਾ ਹਫਤਾ ਇੰਤਜ਼ਾਰ ਤਾਂ ਨਹੀਂ ਕਰਨਾ ਪਏਗਾ?
ਨਹੀਂ ਹਰਪ੍ਰੀਤ ਜੀ, ਐਦਾਂ ਹੈਗਾ ਕਿ ਪੇਸ਼ੈਂਟ ਸਾਡੇ ਕੋਲ ਆਨਲਾਈਨ ਔਰ ਟੈਲੀਫੋਨਿਕਲੀ ਅਸੀਂ ਉਹਨਾਂ ਨੂੰ ਅਪਾਇੰਟਮੈਂਟ ਦਿੰਦੇ ਹਾਂ।
ਹੂੰ
ਜੇ ਉਹਨਾਂ ਨੇ ਉੱਥੇ ਕੋਈ ਟੈਸਟ ਕਰਵਾਏ ਹੋਏ ਨੇ ਤਾਂ ਉਹ ਆਪਣੀ ਰਿਪੋਰਟ ਸਾਡੇ ਨਾਲ ਸ਼ੇਅਰ ਕਰਦੇ ਨੇ ਆਨਲਾਈਨ ਪਹਿਲੇ ਹੀ ਔਰ ਉਹਦੇ ਅਕੋਰਡਿੰਗ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ।
ਹੂੰ ਹੂੰ ਨਾਲ ਲੈ ਕੇ ਆਉਣ। ਹੂੰ ਹੂੰ ਜੀ। ਹੂੰ
ਸਾਡੇ ਲਈ ਇਹਦੇ ਲਈ ਬਿਲਕੁਲ ਇੱਕ ਵੱਖਰਾ ਕਾਲ ਸੈਂਟਰ ਹੈਗਾ ਔਰ ਇੱਕ ਹੌਟਲਾਈਨ ਚੱਲਦੀ ਹੈ ਸਾਡੀ ਜਿਹੜੀ ਚੌਵੀ ਆਵਰਸ ਅਵੇਲੇਬਲ ਹੁੰਦੀ ਹੈ For specially N R I patients, ਤਾਂ ਕਿ ਉਹ ਸਾਡੇ ਤੋਂ ਅਪਾਇੰਟਮੈਂਟ ਲੈ ਸਕਣ ਤੇ ਉਹ ਜਦ ਵੀ ਉਹ ਇੰਡੀਆ ਵਿਜ਼ਿਟ ਕਰਦੇ ਨੇ ਤਾਂ ਆਪਣੇ ਅੱਖਾਂ ਦਾ ਇਲਾਜ ਉਹ ਇੱਥੇ ਈਜ਼ੀਲੀ ਕਰਵਾ ਸਕਦੇ ਨੇ।
ਹੂੰ
ਈਵਨ ਇੱਥੋਂ ਵਾਪਸ ਜਾਣ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਟੈਲੀਫੋਨਿਕਲੀ ਸਾਰਾ ਜਿਹੜਾ ਆਪਣਾ ਐਡਵਾਈਸ ਹੈ, ਅਗਰ ਉਹ ਸਾਡੇ ਤੋਂ ਕੋਈ ਲੈਣਾ ਚਾਹੁੰਦੇ ਆ, ਉਹ ਲਾਈਫ ਟਾਈਮ ਦੇ ਲਈ ਸਾਡੇ ਤੋਂ ਐਡਵਾਈਸ ਲੈ ਸਕਦੇ ਨੇ। ਸੋ ਪੂਰਾ ਇੱਕ ਐਨ ਆਰ ਆਈ ਵਿੰਗ ਸਾਡਾ ਹੈ ਇਸ ਚੀਜ਼ ਵਾਸਤੇ, ਅਲੱਗ ਟੀਮ ਸਾਡੀ ਹੁੰਦੀ ਹੈ ਤਾਂ ਕਿ ਉਹਨਾਂ ਦਾ ਜਿਹੜਾ ਸਫ਼ਰ ਹੈਗਾ ਸਾਡੇ ਹਸਪੀਟਲ ਦੇ ਵਿੱਚ ਘੱਟ ਤੋਂ ਘੱਟ ਟਾਈਮ ਦੇ ਵਿੱਚ ਅ, ਉਹ ਇਲਾਜ ਨੂੰ ਕਰਵਾ ਕੇ ਵਾਪਸ ਜਾ ਸਕਣ।
ਬਿਲਕੁਲ ਠੀਕ ਹੈ। ਅ, ਆਪਣੇ ਦਰਸ਼ਕਾਂ ਨੂੰ ਦੱਸਦਾ, ਮੈਂ ਸਕਰੀਨ ਦੇ ਥੱਲੇ ਉਹ ਸਾਰੇ ਕੰਟੈਕਟ ਡਿਟੇਲਸ ਵੀ ਦੇ ਰਿਹਾ, ਹੌਟਲਾਈਨ ਨੰਬਰ ਵੀ ਇਹਨਾਂ ਦਾ ਦੇ ਰਿਹਾ, ਤੁਸੀਂ ਈਜ਼ੀਲੀ ਇਹਨਾਂ ਨਾਲ ਕੰਟੈਕਟ ਕਰ ਵੀ ਸਕਦੇ ਹੋ। ਕੰਟੈਕਟ ਤੋਂ ਯਾਦ ਆਇਆ, ਕੰਟੈਕਟ ਲੈਂਸਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਸੇਫ ਹੈ ਜਾਂ ਨਹੀਂ ਸੇਫ?
ਦੇਖੋ ਹਰਪ੍ਰੀਤ ਜੀ, ਗੱਲ ਇਦਾਂ ਹੈਗੀ ਹੈ ਕਿ contact lens is never a permanent solution। ਉਹ ਇੱਕ ਟੈਂਪਰੇਰੀ ਇਲਾਜ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਜਦ ਸਾਡੇ ਕੋਲ U S F D A approved technologies ਨੇ ਜਿਹੜੇ ਕਿ ਅਸੀਂ ਪਰਮਨੈਂਟਲੀ ਚਸ਼ਮੇ ਨੂੰ ਉਤਾਰ ਸਕਦੇ ਹਾਂ, ਮੈਨੂੰ ਲੱਗਦਾ ਸਾਨੂੰ ਉਹ ਚੀਜ਼ਾਂ ਨੂੰ ਜਾਣਾ ਹੈਗਾ, ਕਿਉਂਕਿ ਕੰਟੈਕਟ ਲੈਂਸਸ ਸਾਡੇ ਅਸੀਂ ਉਹਨਾਂ ਨੂੰ ਬਾਹਰ ਤੋਂ ਆਪਣੀ ਕਾਲੀ ਪੁਤਲੀ ਦੇ ਉੱਤੇ ਫਿੱਟ ਕਰਦੇ ਹਾਂ ਤੇ ਜੇ ਉਹ ਲੰਬੇ ਸਮੇਂ ਲਈ ਤੁਸੀਂ ਬਾਰਾਂ ਬਾਰਾਂ ਘੰਟੇ ਅਗਰ ਅਸੀਂ ਉਹਨੂੰ ਪਾਉਂਦੇ ਹਾਂ ਤਾਂ ਸਾਡੀ ਕਾਲੀ ਪੁਤਲੀ ਦੇ ਉੱਤੇ ਉਹ ਜ਼ਖਮ ਕਰ ਸਕਦੇ ਨੇ, ਕੋਈ ਇਨਫੈਕਸ਼ਨ ਕਰ ਸਕਦੇ ਨੇ।
ਹਾਂ ਫਿਰ ਆਪਾਂ ਲੈਂਸਸ ਵੱਲ ਕਿਉਂ ਜਾਣਾ? ਜੀ, ਜੀ।
ਤੇ ਜਦ ਸਮ ਟਾਈਮਸ ਇਨਫੈਕਸ਼ਨ ਇੰਨਾ ਬੈਡ ਹੋ ਜਾਂਦਾ ਹੈਗਾ ਕਿ ਸਾਨੂੰ ਉਹਨਾਂ ਨੂੰ ਸਟਰੋਂਗ ਦਵਾਈਆਂ ਦੇ ਕੇ, ਸਟੀਰੋਇਡਸ ਦੇ ਕੇ ਖਤਮ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਵੀ ਬਿਲਕੁਲ ਆਉਂਦੇ ਹੈਗੇ ਆ ਸਰ।
ਇਵੇਂ ਦੇ ਕੇਸਿਸ ਆਏ ਤੁਹਾਡੇ ਕੋਲ?
ਇਸੇ ਲਈ ਹੀ ਅਸੀਂ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਕਿ ਕੰਟੈਕਟ ਲੈਂਸਸ ਲੰਬੇ ਸਮੇਂ ਦੇ ਲਈ ਨਹੀਂ ਪਾਣਾ, ਕਿਉਂਕਿ ਜਦ ਇਹਨਾਂ ਦੇ ਨਾਲ ਕਦੀ-ਕਦੀ ਜਦ ਬਿਲਕੁਲ ਪਾ ਸਕਦੇ ਨੇ, but with a good hygiene.
ਓਕੇਸ਼ਨਲੀ ਪਾ ਸਕਦੇ ਜਾਂ ਓਕੇਸ਼ਨਲੀ ਵੀ?
And ਅਗਰ ਤੁਹਾਨੂੰ ਲੱਗਦਾ ਹੈਗਾ ਕਿ ਤੁਹਾਨੂੰ ਕਿਤੇ ਤੁਸੀਂ ਬਾਹਰ ਗਏ ਹੋ ਤੇ ਤੁਹਾਡੇ ਅੱਖ ਦੇ ਵਿੱਚ ਕੋਈ ਇਰੀਟੇਸ਼ਨ ਹੈਗੀ ਹੈ ਕੰਟੈਕਟ ਲੈਂਸ ਦੇ ਨਾਲ, ਤੇ I would really advise kindly ਉਸੇ ਟਾਈਮ ਤੇ ਉਸ ਕੰਟੈਕਟ ਲੈਂਸ ਨੂੰ ਨਿਕਾਲ ਕੇ ਥਰੋ ਕਰ ਦਿੱਤਾ ਜਾਏ। ਇਹ ਵੇਟ ਨਾ ਕੀਤੀ ਜਾਏ ਕਿ ਤੁਸੀਂ ਘਰ ਜਾਓਗੇ ਤੇ ਇਹਨੂੰ ਉਤਾਰੋਗੇ, ਕਿਉਂਕਿ ਉਹ ਕੁਝ ਸਮੇਂ ਦੇ ਲਈ ਵੀ ਤੁਹਾਡੀ ਅੱਖ ਦੇ ਵਿੱਚ ਅਗਰ ਰਹਿ ਗਿਆ ਤਾਂ ਉਹ ਇਨਫੈਕਸ਼ਨ ਨੂੰ ਕ੍ਰੀਏਟ ਕਰ ਸਕਦਾ ਹੈ ਤੇ ਪਰਮਨੈਂਟਲੀ ਤੁਹਾਡੇ ਕਾਲੀ ਪੁਤਲੀ ਦੇ ਉੱਤੇ ਦਾਗ ਪੈ ਸਕਦਾ ਹੈ ਤੇ ਉਹਦੇ ਲਈ ਤੁਸੀਂ ਲਾਈਫ ਦੇ ਵਿੱਚ ਫਿਰ ਅੱਗੇ ਕਿਸੇ ਵੀ ਇਲਾਜ ਦੇ ਲਈ ਮਤਲਬ ਫਿਟ ਨਹੀਂ ਹੋ ਸਕਦੇ।
ਫਿਟ ਨਹੀਂ ਹੋ ਸਕਦੇ, ਬਿਲਕੁਲ ਠੀਕ। ਇੱਕ ਹੋਰ ਬੜਾ ਅਹਿਮ ਸਵਾਲ ਹੈ, ਕਿਉਂਕਿ ਅ, ਭਾਵੇਂ ਤੁਸੀਂ ਗਵਰਨਮੈਂਟ ਜੌਬਸ ਦੇਖ ਲਓ ਜਾਂ ਕਿਸੇ ਸਪੋਰਟਸ ਦੇ ਵਿੱਚ ਦੇਖ ਲਓ, ਅ, ਤੁਹਾਡਾ ਹੀ ਅ, ਤੁਹਾਡੇ ਲਈ ਅ, ਬ- ਬ- ਅ, ਲਗਾ ਕੇ ਐਨਕ ਤੁਸੀਂ ਨਹੀਂ ਕਰ ਸਕਦੇ ਹਨ। ਅ, ਭਾਵੇਂ ਬਾਕਸਿੰਗ ਹੈ ਜਾਂ ਅਸੀਂ ਹੋਰ ਵੀ ਦੇਖੇ ਹਾਂ, ਕੁਸ਼ਤੀ ਹੈ, ਬਹੁਤ ਸਾਰੇ ਰੈਸਲਰਸ ਵੀ ਹੈ, ਉਹਨਾਂ ਦੇ ਲਈ ਵੀ ਇੱਕ ਬੜੀ ਵੱਡੀ ਚੁਣੌਤੀ ਰਹਿੰਦੀ ਹੈ ਕਿ ਐਨਕ ਉਤਾਰ ਕੇ ਆਪਣਾ ਲੈਂਸ ਦਿਖਾਣਾ। ਫਿਰ ਉਹਨਾਂ ਦੇ ਵਿੱਚ ਇੱਕ ਡਾਊਟ ਵੀ ਰਹਿੰਦਾ ਕਿ ਜੋ ਅਸੀਂ ਐਨਕ ਲਗਾ ਕੇ ਦੇਖ ਰਹੇ ਹਾਂ, ਉਦਾਂ ਦੀ ਹੀ ਸਾਡੀ ਆਈਸਾਈਟ ਰਹੇਗੀ, ਕੋਈ ਸਾਨੂੰ ਐਡਜਸਟਮੈਂਟ ਤਾਂ ਨਹੀਂ ਕਰਨੀ ਪਏਗੀ, ਸਾਨੂੰ ਥੋੜਾ ਜਿਹਾ ਫਰਕ ਤਾਂ ਨਹੀਂ ਪਏਗਾ? ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ।
ਨਹੀਂ, ਬਿਲਕੁਲ, ਅ, ਮੈਨੂੰ ਲੱਗਦਾ ਹੈਗਾ ਕਿ ਸਪੋਰਟਸ ਪਰਸਨ ਦੇ ਲਈ ਅ, ਅ, ਜਿਹੜਾ ਚਸ਼ਮਾ ਉਤਾਰਨ ਦੀ ਸਰਜਰੀ ਹੈ, ਇਹ ਇੱਕ ਗੋਲਡਨ ਓਪਰਚੁਨਿਟੀ ਹੈ, ਇੱਕ ਬੂਨ ਹੈ ਉਹਨਾਂ ਵਾਸਤੇ ਕਿ ਇਹ ਉਹ ਮਤਲਬ ਆਪਣੇ ਪ੍ਰੋਫੈਸ਼ਨ ਨੂੰ ਅ, ਜਾਂ ਆਪਣੇ ਇੰਟਰਸਟ ਨੂੰ ਉਹ ਅੱਗੇ ਪਰਸਿਊ ਕਰ ਸਕਦੇ ਨੇ।
ਕਿਆ ਬਾਤ।
ਫਲੈਪਲੈਸ ਟੈਕਨੋਲੋਜੀ ਦੇ ਨਾਲ ਅਸੀਂ ਚਸ਼ਮੇ ਨੂੰ ਰਿਮੂਵ ਕਰ ਸਕਦੇ ਹਾਂ ਔਰ ਲਾਈਫ ਟਾਈਮ ਦੇ ਲਈ ਜੇ ਜਿਵੇਂ ਕਿ ਬਾਕਸਿੰਗ ਹੈਗੀ ਹੈ ਜਾਂ ਕੋਈ ਉਹਨਾਂ ਨੂੰ ਹਿੱਟ ਹੋ ਜਾਏ ਤਾਂ they are very very safe procedures। Wrestlers, swimmers, They all can opt for this surgery.
ਹੂੰ
It is very very safe. ਔਰ ਕੁਝ ਗਵਰਨਮੈਂਟ ਜਿਹੜੇ ਸਾਡੇ ਜੌਬਸ ਹੈਗੇ ਆ, ਉਹਨਾਂ ਦੇ ਵਿੱਚ ਅਲਾਊਡ ਵੀ ਅਲਾਉ ਵੀ ਕਰ ਦਿੱਤਾ ਗਿਆ ਹੈ ਕਿ ਜੋ ਆਪਣਾ ਪਰਸਿਊ ਕਰਨਾ ਚਾਹੁੰਦੇ ਆ, ਚਸ਼ਮੇ ਦੇ ਕਾਰਨ ਉਹ ਆਪਣਾ ਪ੍ਰੋਫੈਸ਼ਨ ਕਿਤੇ ਛੱਡਣਾ, ਹਾਂ, ਸੋ ਉਹ ਆਪਣੀਆਂ ਜਿਹੜਾ ਏਮ ਹੈ ਉਹਨੂੰ ਪੂਰਾ ਕਰ ਸਕਣ ਤੇ ਚਸ਼ਮਾ ਉਤਾਰ ਕੇ ਵੀ ਉਹ ਉਹਨਾਂ ਗਵਰਨਮੈਂਟ ਸਰਵਿਸਿਜ਼ ਦੇ ਲਈ ਅਪਲਾਈ ਕਰ ਸਕਦੇ ਨੇ।
ਹੂੰ ਜੀ ਹੂੰ ਨਹੀਂ ਕਰ ਸਕਦੇ, ਹਾਂ। ਹੂੰ ਹੂੰ ਜੇ ਮੈਂ ਇੱਕ ਲਾਈਨ ਦੇ ਵਿੱਚ ਸਮਝਣਾ ਚਾਹਾਂ, ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਸੋਹਾਣਾ ਨੇ ਆਪਣੇ ਆਪ ਨੂੰ ਕਿੰਨਾ ਚੇਂਜ ਕੀਤਾ, ਸਪੈਸ਼ਲੀ ਤੁਹਾਡੇ ਇਸ ਸੈਂਟਰ ਨੇ, ਆਈ ਸੈਂਟਰ ਨੇ?
ਆਈ ਸੈਂਟਰ ਦੀ ਗੱਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਅਸੀਂ ਕੇਵਲ ਤਿੰਨ ਡਾਕਟਰਾਂ ਤੋਂ ਸ਼ੁਰੂ ਕੀਤਾ ਸੀ, ਅੱਜ ਅਸੀਂ ਸੋਲਾਂ ਡਾਕਟਰ ਦੀ ਟੀਮ ਹੈਗੀ ਹੈ ਤੇ ਦੁਨੀਆ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਲਾਜ ਨਹੀਂ ਹੈ, ਦੁਨੀਆ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਟੈਕਨੋਲੋਜੀ ਨਹੀਂ ਹੈ ਜੋ ਸੋਹਾਣਾ ਹਸਪੀਟਲ ਦੇ ਵਿੱਚ ਅੱਖਾਂ ਦੇ ਰਿਲੇਟਡ ਅਵੇਲੇਬਲ ਨਾ ਹੋਵੇ।
ਹੂੰ ਹੂੰ ਵਾਹ, ਕੀ ਬਾਤ। ਹੂੰ
ਅਗਰ ਅਸੀਂ ਗੱਲ ਕਰੀਏ ਬਚਪਨ ਤੋਂ ਲੈ ਕੇ ਛੋਟੇ ਬੱਚੇ ਜਿਹੜਾ ਕਿ ਸੱਤਵੇਂ ਮਹੀਨੇ ਤੋਂ ਪੈਦਾ ਹੋ ਜਾਂਦਾ ਹੈ, ਪ੍ਰੀਮੈਚੁਰ ਬੇਬੀਜ਼, ਉਹਨਾਂ ਦੇ ਵਿੱਚ ਆਰਓਪੀ ਨਾਮ ਦਾ ਇੱਕ ਡਿਜ਼ੀਜ਼ ਹੁੰਦਾ ਹੈ, ਉੱਥੋਂ ਲੈ ਕੇ ਬੱਚਿਆਂ ਦੇ ਐਨਕਾਂ ਦੇ ਨੰਬਰ ਤੋਂ ਲੈ ਕੇ, ਬੱਚਿਆਂ ਦੇ ਭੈਂਗੇਪਨ ਤੋਂ ਲੈ ਕੇ, ਫਿਰ ਉਮਰ ਵਧਦੀ ਦੇ ਨਾਲ ਚਸ਼ਮੇ ਨੂੰ ਉਤਾਰਨ ਦਾ ਪ੍ਰੋਸੀਜਰ, ਉਸ ਤੋਂ ਬਾਅਦ ਉਮਰ ਵਧਣ ਦੇ ਨਾਲ ਚਿੱਟੇ ਮੋਤੀਏ ਦਾ, ਕਾਲੇ ਮੋਤੀਏ ਦਾ, ਪਿੱਛੇ ਪਰਦੇ ਦਾ, sugar, blood pressure, age related ਕੋਈ ਵੀ ਬਿਮਾਰੀ ਦਾ ਔਰ ਸਾਰੀ ਹੀ ਬਿਮਾਰੀਆਂ ਦਾ ਇਲਾਜ ਸੋਹਾਣਾ ਹਸਪੀਟਲ ਦੇ ਵਿੱਚ ਅਵੇਲੇਬਲ ਹੈਗਾ।
ਹੂੰ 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 ਜੀ ਹੂੰ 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 ਹੂੰ
ਜਿਵੇਂ ਕਿ ਸਾਡੇ ਫਾਊਂਡਰ ਦੀ ਇਹੀ ਜਿਹੜਾ ਏਮ ਸੀਗਾ, ਮੋਟੋ ਸੀਗਾ ਕਿ ਸਾਰੀ ਟੈਕਨੋਲੋਜੀ ਔਰ ਟਾਈਮ ਟੂ ਟਾਈਮ ਅਸੀਂ ਉਸ ਟੈਕਨੋਲੋਜੀ ਨੂੰ ਐਡਵਾਂਸ ਕਰਦੇ ਰਹਿੰਦੇ ਹਾਂ ਔਰ ਡਾਕਟਰਸ ਵੀ ਬਾਹਰ ਜਾ ਕੇ ਆਪਣੇ ਆਪ ਨੂੰ ਇਹਨਾਂ ਟੈਕਨੋਲੋਜੀਜ਼ ਦੇ ਵਿੱਚ ਅਸੀਂ ਟ੍ਰੇਨ ਕਰਦੇ ਹਾਂ ਆਪਣੇ ਆਪ ਨੂੰ ਤੇ ਮੈਨੇਜਮੈਂਟ ਸਾਨੂੰ ਇਹਦੇ ਵਿੱਚ ਪੂਰਾ ਸਾਥ ਦਿੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਟ੍ਰੇਨ ਕਰੀਏ ਤੇ ਉਹਨਾਂ ਟੈਕਨੋਲੋਜੀਜ਼ ਨੂੰ ਅਸੀਂ ਮਾਸਸ ਦੇ ਵਿੱਚ ਅਫੋਰਡੇਬਲ ਰੇਟਸ ਰੇਟਸ ਦੇ ਵਿੱਚ ਅਸੀਂ ਪਹੁੰਚਾਈਏ ਤਾਂ ਕਿ ਇੰਡੀਆ ਦੇ ਲੋਕਾਂ ਨੂੰ ਬਾਹਰ ਜਾ ਕੇ ਇਲਾਜ ਕਰਾਉਣ ਦੀ ਜ਼ਰੂਰਤ ਨਾ ਪਏ।
ਹੂੰ ਬਿਲਕੁਲ। ਹੂੰ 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 ਕੀ ਬਾਤ ਹੈ। ਹੂੰ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ, ਕਿਉਂਕਿ ਅਪਡੇਟ ਇੱਕ ਜ਼ਿੰਦਗੀ ਦੀ ਸਭ ਤੋਂ ਵੱਡੀ ਨੈਸੈਸਿਟੀ ਹੈ। ਜੇਕਰ ਤੁਸੀਂ ਸਮਾਂ ਰਹਿੰਦੇ ਆਪਣੇ ਆਪ ਨੂੰ ਅਪਡੇਟ ਨਹੀਂ ਕਰਦੇ ਤਾਂ ਤੁਸੀਂ ਪਿੱਛੇ ਰਹਿ ਜਾਓਗੇ। ਸੋਹਾਣਾ ਹਸਪੀਟਲ ਦੀ ਦੀ ਇੱਕ ਲਾਈਵ ਐਗਜ਼ਾਮਪਲ ਹੈਗੀ ਹੈ ਕਿ ਸ਼ੁਰੂ ਪਚਾਨਵੇਂ ਦੇ ਵਿੱਚ ਕੀਤਾ, ਤਿੰਨ ਡਾਕਟਰਾਂ ਦੇ ਨਾਲ ਕੀਤਾ। ਜੇ ਇਹ ਆਪਣੇ ਆਪ ਨੂੰ ਅਪਡੇਟ ਨਾ ਕਰਦੇ, ਜੇ ਇਹ ਟ੍ਰੀਟਮੈਂਟ ਨਾ ਸਹੀ ਕਰਦੇ, ਤਾਂ ਅੱਜ ਏਡੀ ਵੱਡੀ ਇਮਾਰਤ ਜਾਂ ਇੰਨੇ ਇੰਨੇ ਵੱਡੇ ਸੈਕਟਰਸ ਦੇ ਵਿੱਚ ਨਹੀਂ ਵੰਡਿਆ ਹੋਣਾ ਸੀਗਾ, ਇਹ ਉੱਥੇ ਹੀ ਰਹਿ ਜਾਂਦਾ। ਇਹ ਸਭ ਤੋਂ ਵੱਡੀ ਇੱਕ ਐਗਜ਼ਾਮਪਲ ਤੇ ਪ੍ਰੂਫ ਹੁੰਦਾ ਕਿ ਉਹਨਾਂ ਨੇ ਆਪਣੇ ਆਪ ਨੂੰ ਬਦਲਿਆ ਵੀ ਤੇ ਸਰਵ ਵੀ ਵਧੀਆ ਕੀਤਾ, ਇਸ ਕਰਕੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀਆਂ ਜਿਹੜੀਆਂ ਵੀ ਜਾਣਕਾਰੀਆਂ ਨੇ ਇਹ ਸਾਡੇ ਦਰਸ਼ਕਾਂ ਤੱਕ ਪਹੁੰਚੀਆਂ ਹੋਣੀਆਂ।
Thank you ਜੀ।
ਔਰ ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਤੁਹਾਨੂੰ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਆਈ ਨਾਲ ਰਿਲੇਟਡ ਤੁਸੀਂ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ ਜਾਂ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਨੰਬਰ ਅਸੀਂ ਦੇ ਰੱਖੇ ਹਾਂ, ਉਹਨਾਂ ਨੰਬਰਾਂ ਤੋਂ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਲੋਕਾਂ ਨੂੰ ਲੱਗਦਾ ਕਿ ਇੱਥੋਂ ਇਲਾਜ ਕਰਾਉਣਾ ਹੀ ਕਰਾਉਣਾ ਹੈ। ਤੁਹਾਡੇ ਕੋਲ ਨੰਬਰ ਹੈਗੇ ਆ, ਤੁਸੀਂ ਕਰੋ, ਤੁਸੀਂ ਸੈਟੀਸਫਾਈਡ ਹੈਗੇ ਹੋ ਤੁਸੀਂ ਜ਼ਰੂਰ ਆਓ ਤੇ ਹਰ ਤਰ੍ਹਾਂ ਦਾ ਤੁਹਾਨੂੰ ਟ੍ਰੀਟਮੈਂਟ ਇੱਥੋਂ ਮਿਲੇਗਾ। ਔਰ ਇੱਕ ਗੱਲ ਡਾਕਟਰ ਸਾਹਿਬ ਨੇ ਜ਼ਰੂਰ ਕਲੀਅਰ ਕਰ ਦਿੱਤੀ ਹੈ ਕਿ ਦੁਨੀਆ ਦੀ ਐਸੀ ਕੋਈ ਆਈ ਨਾਲ ਰਿਲੇਟਡ ਮਸ਼ੀਨ ਨਹੀਂ ਹੈ ਜਿਹੜੀ ਇਹਨਾਂ ਕੋਲ ਮੌਜੂਦ ਨਹੀਂ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।